ਸਤਿ ਸ਼੍ਰੀ ਅਕਾਲ, ਜੈ ਹਿੰਦ, ਆਦਾਬ। ਮੈਂ ਹਾਂ ਮਨਪ੍ਰੀਤ ਤਲਵਾੜ ਔਰ ਤੁਹਾਡੇ ਸਾਰਿਆਂ ਦਾ ਤੁਹਾਡੇ ਹੀ ਸ਼ੋਅ The Aducators ਦੇ ਵਿੱਚ ਸਵਾਗਤ ਹੈ। ਮਿਨੀ ਪੰਜਾਬ ਇੱਕ ਅਜਿਹੀ ਧਰਤੀ ਜਿੱਥੇ ਲਗਭਗ ਪੰਦਰਾਂ ਲੱਖ ਪੰਜਾਬੀ ਵਾਸ ਕਰਦਾ ਹੈ ਔਰ ਪੰਜਾਬੀਆਂ ਦੀ, ਉਹ ਹਰਿਆਣਾ ਦੀ, ਉਹ ਖਾਸ ਕਰ ਨਾਰਥ ਇੰਡੀਆ ਦੀ ਪਹਿਲੀ ਪ੍ਰੈਫਰੈਂਸ। ਹਰ ਕੋਈ ਕਿਸੇ ਨਾ ਕਿਸੇ ਰਾਹੀਂ ਇਸ ਕੰਟਰੀ 'ਚ ਜਾ ਕੇ ਸੈਟਲ ਹੋਣਾ ਚਾਹੁੰਦਾ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਪੀਆਰ ਹੈ, ਚਾਹੇ ਉਹ work visa. That is not other than Canada. ਸੋ ਅੱਜ ਅਸੀਂ ਆਪਣੇ ਸ਼ੋਅ ਦੇ ਵਿੱਚ ਜਿਨ੍ਹਾਂ ਨੂੰ ਇਨਵਾਈਟ ਕੀਤਾ, ਉਹ ਪਿਛਲੇ ਲਗਭਗ ਦਸ ਸਾਲਾਂ ਦੇ ਵਿੱਚ ਇਸੀ ਕੰਟਰੀ ਤੇ ਰਿਸਰਚ ਕਰਦੇ ਨੇ, ਜਿਹਦੇ ਕਿ ਉਹ ਹਰ ਬੱਚੇ ਦੀ ਕੈਂਡੀਡੇਟ ਦੀ ਹੈਲਪ ਕਰ ਰਹੇ ਨੇ ਜਿਹੜਾ ਕਿ ਸਟੱਡੀ ਵੀਜ਼ਾ ਤੇ ਜਾਂ ਵਰਕ ਵੀਜ਼ਾ ਤੇ ਜਾਂ ਪੀਆਰ ਤੇ ਕੈਨੇਡਾ ਜਾ ਕੇ ਸੈਟਲ ਹੋਣਾ ਚਾਹੁੰਦਾ। ਸੋ ਆਓ ਇਸ ਟੌਪਿਕ ਬਾਰੇ ਗੱਲ ਕਰੀਏ ਔਰ ਜਾਣੀਏ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ। So let's welcome Missus Ritu Birla from Go Visa, ਜਿਹੜੇ ਸਾਡੇ ਅੱਜ ਸਟੂਡੀਓ 'ਚ ਆਏ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਉਹ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ। ਸੋ ਮਿਸਿਸ ਬਿਰਲਾ ਜੀ, ਤੁਹਾਡਾ ਸਾਡੇ ਸ਼ੋਅ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you so much, sir, thank you so much.
So ma'am, ਸਭ ਨੂੰ ਸਭ ਤੋਂ ਪਹਿਲਾਂ ਇੱਕ ਚੀਜ਼ ਦਾ ਤੁਸੀਂ ਜਵਾਬ ਦੱਸੋ ਕਿ ਜਿਹੜਾ ਤੁਹਾਡਾ ਦਸ ਸਾਲ ਦਾ ਅਰਸਾ ਹੈ, ਤੁਸੀਂ ਦਸ ਸਾਲ ਤੋਂ ਸਿਰਫ ਕੈਨੇਡਾ ਬਾਰੇ ਹੀ ਸਟੱਡੀ ਕਰ ਰਹੇ ਹੋ ਔਰ ਕੈਨੇਡਾ ਦੀ ਤੁਸੀਂ ਮੇਰੇ ਖਿਆਲ 'ਚ ਲਗਭਗ ਸਾਰੀਆਂ ਕੈਟਾਗਰੀ 'ਚ ਤੁਸੀਂ ਡੀਲ ਕੀਤਾ ਹੈ। ਇਹ ਕੈਨੇਡਾ ਤੁਸੀਂ ਪੰਜਾਬ ਦੀ ਡਿਮਾਂਡ ਨੂੰ ਦੇਖਦੇ ਹੋਏ ਇਹਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ ਜਾਂ ਤੁਹਾਡਾ ਇਹ 'ਚ ਕੋਈ ਪਰਸਨਲ ਪੈਸ਼ਨ ਹੈ?
ਆ ਸਰ, ਦੋਨਾਂ ਹੀ ਅਸੀਂ ਲਾ ਸਕਦੇ ਹਾਂ, ਕਿਉਂਕਿ ਬਹੁਤ ਸਾਰੀ ਸਾਡੇ ਕੋਲ ਕੁਐਰੀਜ਼ ਜਿਹੜੀ ਹੈ ਕੈਨੇਡਾ ਨੂੰ ਲੈ ਕੇ ਆਂਦੀ ਹੈ, ਜਿਹਦੇ ਵਿੱਚ ਮੋਸਟਲੀ ਕੈਂਡੀਡੇਟ ਦਾ ਜਿਹੜਾ ਪ੍ਰੈਫਰੈਂਸ ਹੁੰਦਾ ਹੈ ਕਿ ਉਹ ਸੈਟਲਮੈਂਟ ਕਿਵੇਂ ਲੈ ਸਕਦਾ ਹੈ ਕੈਨੇਡਾ ਦੇ ਵਿੱਚ। ਤੇ ਇਹ ਸਾਰੀ ਕੁਐਰੀਜ਼ ਨੂੰ ਸੋਲਵ ਕਰਦੇ ਕਰਦੇ ਸਾਡਾ ਐਕਸਪੀਰੀਅੰਸ ਜਿਹੜਾ ਹੈ ਉਹ ਸਾਨੂੰ ਬਹੁਤ ਕੁਝ ਗੇਨ ਹੋਈ ਨੌਲੇਜ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਚੈਲੰਜ ਵੀ ਦੇਖੇ। ਬਹੁਤ ਸਾਰੇ ਐਪਲੀਕੈਂਟਸ ਜੋ ਸਟੱਡੀ ਵੀਜ਼ਾ ਤੇ ਜਾਂਦੇ ਹੈ, ਵਿਜ਼ਿਟਰ ਤੇ ਜਾਂਦੇ ਹੈ, ਵਰਕ ਤੇ ਜਾਂਦੇ ਹੈ, ਬਟ ਪੀਆਰ ਲੈਣ ਦੇ ਵਿੱਚ ਜਦੋਂ ਉਹਨਾਂ ਨੂੰ ਪ੍ਰੋਬਲਮ ਆਂਦੀ ਸੀ, ਅਸੀਂ ਉਹਨਾਂ ਦੀ ਜਿਵੇਂ ਜਿਵੇਂ ਉਹਨਾਂ ਨੂੰ ਸੋਲੂਸ਼ਨ ਪ੍ਰੋਵਾਈਡ ਕੀਤੇ, ਐਦਾਂ ਹੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਕਿਵੇਂ ਇੱਕ ਐਪਲੀਕੈਂਟ ਨੂੰ, ਜੇ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਪਰਮਨੈਂਟ ਸੈਟਲਮੈਂਟ ਲੈਣੀ ਹੈ, ਤੁਸੀਂ ਕੈਨੇਡਾ ਹੀ ਸੈਟਲ ਹੋਣਾ ਹੈ, ਤੇ ਤੁਸੀਂ ਕਿਵੇਂ ਲੈ ਸਕਦੇ ਹੋ।
ਸੋ ਕੈਨੇਡਾ ਦੇ ਵਿੱਚ ਜਿਹੜੇ ਬੱਚੇ ਹੁਣ ਸਟੱਡੀ ਵੀਜ਼ਾ ਤੇ ਜਾ ਰਹੇ ਨੇ, ਬਹੁਤ ਸਾਰੇ ਬੱਚੇ ਨੇ ਇਹੋ ਜਿਹੇ ਸਟੱਡੀ ਵੀਜ਼ਾ ਤੇ ਜਾ ਰਹੇ ਨੇ, ਕੋਈ ਵਰਕ ਵੀਜ਼ਾ ਤੇ ਜਾ ਰਿਹਾ ਹੈ, ਕੋਈ ਪੀਆਰ ਤੇ ਜਾ ਰਿਹਾ ਹੈ, ਲੇਕਿਨ ਅਲਟੀਮੇਟਲੀ ਹਰ ਬੱਚੇ ਦੀ ਇੱਕ ਹੀ ਵਿਜ਼ਨ ਹੈ ਕਿ ਉਹਨੇ ਉੱਥੇ ਜਾ ਕੇ ਸੈਟਲ ਹੋਣਾ।
ਰਾਈਟ।
ਰਾਈਟ। ਸੋ ਕੋਈ ਵੀ ਬੱਚਾ, ਅਗਰ ਮੈਂ ਗੱਲ ਕਰਾਂ, ਕੋਈ ਵੀ ਬੱਚਾ ਦਿਲੋਂ ਨਹੀਂ ਪੜ੍ਹਨਾ ਜਾਣਾ ਉੱਥੇ ਜਾਣਾ ਚਾਹੁੰਦਾ, ਕਿਉਂਕਿ ਇਹੋ ਜਿਹਾ ਕੋਈ ਵੀ ਕੋਰਸ, ਅਗਰ ਤੁਸੀਂ ਮੈਡੀਕਲ ਦੀ ਗੱਲ ਕਰੋ ਤਾਂ ਇੰਡੀਆ ਮੈਡੀਕਲ ਸਭ ਤੋਂ ਅੱਗੇ ਹੈ।
ਰਾਈਟ।
ਇੰਜੀਨੀਅਰਿੰਗ ਬੈਕਗ੍ਰਾਉਂਡ ਦੀ ਗੱਲ ਕਰੋ, ਇੰਡੀਆ ਇੰਜੀਨੀਅਰਿੰਗ ਸਭ ਤੋਂ ਅੱਗੇ ਹੈ। ਤੁਸੀਂ ਹਸਪਿਟੈਲਿਟੀ ਦੀ ਗੱਲ ਕਰੋ, ਇੰਡੀਆ ਸਭ ਤੋਂ ਅੱਗੇ ਹੈ। ਟੌਪ ਦੇ ਬਿਜ਼ਨਸ ਸਕੂਲ, ਟੌਪ ਦੇ ਹਸਪਿਟੈਲਿਟੀ ਮੈਨੇਜਮੈਂਟ, ਟੌਪ ਦੇ ਹਸਪੀਟਲਸ ਆਪਣੇ ਕੋਲ, ਟੌਪ ਦੇ ਇੰਜੀਨੀਅਰਿੰਗ ਆਈਆਈਟੀ ਆਪਣੇ ਕੋਲ ਇੰਸਟੀਟਿਊਸ਼ਨਸ ਇੰਡੀਆ ਦੇ ਵਿੱਚ ਅਵੇਲੇਬਲ ਨੇ, ਫਿਰ ਵੀ ਬੱਚੇ ਬਾਹਰ ਪੜ੍ਹਨ ਜਾ ਰਹੇ ਨੇ। ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਉੱਥੇ ਜਾ ਕੇ ਉਹਨਾਂ ਦਾ ਵਿਜ਼ਨ ਪੜ੍ਹਨਾ ਨਹੀਂ ਹੈ, ਬਲਕਿ ਸੈਟਲਮੈਂਟ ਹੋਣਾ।
ਉਹਨਾਂ ਦਾ ਸੈਟਲਮੈਂਟ। ਰਾਈਟ।
ਸੋ ਅਸੀਂ ਬੱਚਿਆਂ ਨੂੰ ਕਿ ਅਜਿਹਾ ਤਰੀਕਾ ਨਹੀਂ ਦੇ ਸਕਦੇ ਕਿ ਉੱਥੇ ਜਾ ਕੇ ਤੁਸੀਂ ਦੋ ਸਾਲ ਜਿਹੜਾ ਸਟੱਡੀ ਦੇ ਉੱਤੇ ਪੈਸਾ ਲਗਾ ਰਹੇ ਹੋ ਜਾਂ ਫਿਰ ਦੋ ਸਾਲ ਤੁਸੀਂ ਉੱਥੇ ਪੋਸਟ ਸਟੱਡੀ ਵਰਕ ਵੀਜ਼ਾ ਦੇ ਉੱਤੇ ਕੰਮ ਕਰ ਰਹੇ ਹੋ, ਤੁਸੀਂ ਸਟ੍ਰੇਟ ਅਵੇ ਪੀਆਰ ਤੇ ਜਾਓ?
ਆ ਬਿਲਕੁਲ ਹੈ ਸਰ। ਜਿਵੇਂ ਆਪਾਂ ਬਹੁਤ ਜ਼ਿਆਦਾ ਰਿਸਰਚ ਵੀ ਕਰਦੇ ਹਾਂ ਤੇ ਸਾਡੇ ਕੋਲ ਮਲਟੀਪਲ ਸਕਸੈਸ ਸਟੋਰੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਅਸੀਂ, ਜੇ ਤੁਸੀਂ ਸਾਡਾ ਇੰਸਟਾ ਦਾ ਪੇਜ ਦੇਖਦੇ ਹੋ, ਉੱਥੇ ਅਸੀਂ ਬਹੁਤ ਸਾਰੀ ਪੋਸਟਿੰਗ ਕਰਦੇ ਹਾਂ ਜਿਨ੍ਹਾਂ ਦੇ ਵੀ ਵੀਜ਼ੇ ਆਉਂਦੇ, ਨੋਮੀਨੇਸ਼ਨ ਆਉਂਦੀ ਹੈ, ਪੀਆਰ ਆਉਂਦੀ ਹੈ। ਤੇ ਓਵਰਆਲ ਕੈਨੇਡਾ ਦੀ ਗੱਲ ਕਰਦੇ ਹਾਂ, ਜਿੰਨੇ ਵੀ ਐਪਲੀਕੈਂਟਸ ਮੇਰਾ ਸ਼ੋਅ ਦੇਖ ਰਹੇ ਨੇ, ਉਹਨਾਂ ਨੂੰ ਇਹ ਗੱਲ ਬਿਲਕੁਲ ਮੇਰੀ ਸਹੀ ਸਮਝ ਆਏਗੀ ਕਿ ਰਾਈਟ now B C ਨੇ ਬਹੁਤ ਟਾਈਮ ਤੋਂ ਪੀਆਰ ਬੰਦ ਕੀਤੀ ਹੋਈ ਹੈ।
ਓਨਟਾਰੀਓ ਦੇ ਵਿੱਚ ਵੀ ਬੰਦ ਹੈ। ਉਸ ਤੋਂ ਇਲਾਵਾ ਸਸਕੈਚੁਅਨ ਨੇ ਵੀ ਕੁਝ ਨੋਮੀਨੇਸ਼ਨ ਈਵਨ ਦੇਣ ਤੋਂ ਬਾਅਦ ਕੈਨਸਲ ਕੀਤੀ ਹੈ, because quota system ਹੋ ਗਿਆ ਹੈ। ਹਰ ਇੱਕ ਪ੍ਰੋਵਿੰਸ ਨੂੰ ਇੱਕ ਕੋਟਾ ਦੇ ਦਿੱਤਾ ਗਿਆ ਹੈ ਕਿ ਕਿੰਨੇ ਕੁ ਐਪਲੀਕੈਂਟ ਨੂੰ ਇੱਕ ਸਾਲ ਦੇ ਵਿੱਚ ਉਹ ਪੀਆਰ ਦੇ ਸਕਦੇ ਆ। ਰਾਈਟ now ਜਿਹੜੀ ਸਾਡੇ ਕੋਲ ਅਵੇਲੇਬਲ ਹੈ, because we have designated employer and they have job vacancy assessment, ਇਹ ਇੱਕ ਕੋਟਾ ਹੁੰਦਾ ਹੈ, ਇੱਕ EMPLOYER ਨੂੰ ਦਿੱਤਾ ਜਾਂਦਾ ਹੈ ਕਿ ਇੰਨੇ ਕੁ ਵੈਕੈਂਸੀ ਅਸੈਸਮੈਂਟ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਫੋਰਨ ਤੋਂ ਇਨਵਾਈਟ ਕਰ ਸਕਦੇ ਹੋ। ਤਾਂ so we have designated employer from Atlantic provinces. Atlantic provinces ਦੇ ਵਿੱਚ ਹੀ ਰਾਈਟ now P R ਹੋ ਰਹੀ ਹੈ। ਬਾਕੀ ਸਾਰੀਆਂ ਥਾਵਾਂ ਤੇ only L M I A based program ਚੱਲ ਰਹੇ ਨੇ ਕਿ L M I A ਲਓ, ਇੱਥੇ ਆਓ, ਇੱਕ ਸਾਲ ਦੋ ਸਾਲ ਕੰਮ ਕਰੋ, ਉਸ ਤੋਂ ਬਾਅਦ ਜੇ ਤੁਸੀਂ ਪੁਆਇੰਟਸ ਰਿਕੁਆਇਰਮੈਂਟ ਪ੍ਰੋਵਿੰਸ ਦੇ ਅਕੋਰਡਿੰਗ ਮੀਟ ਕਰਦੇ ਹੋ ਤਾਂ ਤੁਸੀਂ ਪੀਆਰ ਲਈ ਕੁਆਲੀਫਾਈ ਕਰੋਗੇ, otherwise that is purely work permit.
So Atlantic ਦੀ ਤੁਸੀਂ ਜ਼ਿਕਰ ਕੀਤਾ ਹੈ, ਕਿਆ ਇਹ ਵੀ ਡਰਾ ਸਿਸਟਮ ਹੈ ਜਾਂ ਐਕਸਪ੍ਰੈਸ ਐਂਟਰੀ ਦਾ ਤਾਂ ਕੋਈ ਲੈਣਾ ਦੇਣਾ ਹੈ? ਕਿਉਂਕਿ ਜਿਹਨਾਂ ਨੇ ਕੈਨੇਡਾ ਜਾਣਾ ਹੈ, ਹੋ ਸਕਦਾ ਮੈਨੂੰ ਇਹਦੀ ਜ਼ਿਆਦਾ ਨੌਲੇਜ ਨਾ ਹੋਵੇ, ਪਰ ਜਿਨ੍ਹਾਂ ਨੂੰ ਜਾਣਾ ਉਹਨਾਂ ਨੂੰ ਸਭ ਬਾਰੇ ਚੀਜ਼ਾਂ ਬਾਰੇ ਪਤਾ, ਉਹਨਾਂ ਨੂੰ ਫੈਡਰਲ ਵੀ ਪਤਾ, ਐਕਸਪ੍ਰੈਸ ਐਂਟਰੀ ਵੀ ਪਤਾ, ਡਰਾ ਸਿਸਟਮ ਵੀ ਪਤਾ।
ਬਿਲਕੁਲ ਰਾਈਟ।
ਤਾਂ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜਿਹੜਾ ਤੁਸੀਂ ਐਟਲਾਂਟਿਕ ਪ੍ਰੋਵਿੰਸ ਪ੍ਰੋਗਰਾਮ ਦੀ ਗੱਲ ਕਰ ਰਹੇ ਹੋ।
ਮੈਂ ਤੁਹਾਨੂੰ ਇੱਕ ਸ਼ਾਰਟਕਟ ਦਾ ਫਾਰਮੂਲਾ ਦੱਸਦੀ ਹਾਂ ਕਿ ਪੀਆਰ ਆਉਣ ਦੇ ਚਾਰ ਤਰੀਕੇ ਨੇ। ਜੇ ਕੈਨੇਡਾ ਕਿਸੇ ਨੇ ਵੀ ਪੀਆਰ ਲੈਣੀ ਹੈ, ਭਾਵੇਂ ਉਹ ਕੈਨੇਡਾ ਦੇ ਇਨਸਾਈਡ ਬੈਠਾ ਹੈ ਜਾਂ ਬਾਹਰ ਬੈਠਾ ਹੈ, ਚਾਰ ਤਰੀਕੇ ਨਾਲ ਪੀਆਰ ਹੁੰਦੀ ਹੈ। ਇੱਕ ਹੈਗਾ ਐਕਸਪ੍ਰੈਸ ਐਂਟਰੀ, ਜੋ ਕਿ ਫੈਡਰਲ ਐਕਸਪ੍ਰੈਸ ਐਂਟਰੀ ਹੈ। ਅੱਜ ਕੱਲ ਉਹਦੇ ਵਿੱਚ ਕੱਟ ਆਫ ਜਿਹੜਾ ਬਹੁਤ ਹਾਈ ਹੈ। ਆਊਟਸਾਈਡ ਕੈਨੇਡਾ ਜਿੰਨੇ ਵੀ ਬਾਹਰੋਂ ਅਪਲਾਈ ਕਰ ਰਹੇ ਨੇ, ਉਹਨਾਂ ਦੀ ਐਲੀਜੀਬਿਲਿਟੀ ਪਿਛਲੇ ਦੋ ਹਜ਼ਾਰ ਵੀਹ ਤੋਂ ਬਾਅਦ ਨਹੀਂ ਡਰਾ ਆਇਆ ਕੋਈ ਵੀ ਕਿ ਜਿਹਦੇ ਵਿੱਚ ਕੋਈ ਆਊਟਸਾਈਡ ਆਊਟਸਾਈਡਰ ਜਿਹੜਾ ਕੁਆਲੀਫਾਈ ਹੋ ਜਾਏ। ਐਂਡ ਇਸ ਤੋਂ ਇਲਾਵਾ ਪੀਐਨਪੀ। ਪੀਐਨਪੀ ਦਾ ਮਤਲਬ ਹੁੰਦਾ ਹੈ ਕਿ ਪ੍ਰੋਵਿੰਸ ਨੋਮੀਨੀ ਪ੍ਰੋਗਰਾਮ, ਕੋਈ ਪ੍ਰੋਵਿੰਸ ਦੇ ਵਿੱਚ ਤੁਸੀਂ ਕੁਆਲੀਫਾਈ ਕਰ ਰਹੇ ਹੋ, ਭਾਵੇਂ ਉਹ ਕੋਈ ਵੀ ਸਟਰੀਮ ਅੱਗੇ ਹੋਵੇ। ਐਂਡ ਇਸ ਤੋਂ ਇਲਾਵਾ ਕੈਨੇਡੀਅਨ ਐਕਸਪੀਰੀਅੰਸ ਕਲਾਸ, ਜੋ ਆਲਰੇਡੀ ਉੱਥੇ ਵਰਕ ਪਰਮਿਟ ਤੇ ਗਏ ਸੀ ਜਾਂ ਸਟੂਡੈਂਟ ਤੇ ਗਏ ਸੀ, ਉਹਨਾਂ ਨੇ ਕੈਨੇਡਾ ਦੇ ਵਿੱਚ ਐਕਸਪੀਰੀਅੰਸ ਗੇਨ ਕੀਤਾ ਹੈ। ਇਸ ਤੋਂ ਇਲਾਵਾ ਹੁੰਦਾ ਹੈ ਸੈਲਫ EMPLOYED, ਜੋ ਕਿ ਸਿੰਗਰ, ਐਕਟਰਸ, ਨੈਸ਼ਨਲ ਪਲੇਅਰਸ, ਇਹਨਾਂ ਨੂੰ ਦਿੱਤਾ ਜਾਂਦਾ ਹੈ। ਰਾਈਟ now sorry category ਜੇ ਆਪਾਂ ਸ਼ਾਰਟਕਟ 'ਚ ਡਿਸਕਸ ਕਰਦੇ ਹਾਂ, ਜਾਂ ਤਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਤੇ ਡਰਾ ਆ ਰਹੇ ਹੈ ਜਾਂ ਫਿਰ ਜਿਹੜਾ ਡਰਾ ਹੈ ਪੀਐਨਪੀ ਦਾ ਆ ਰਿਹਾ ਹੈ। ਤੇ ਪੀਐਨਪੀ ਦੇ ਵਿੱਚ ਵੀ ਸਿਰਫ ਐਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਦੇ ਵਿੱਚ ਹੀ ਸਾਨੂੰ ਸਕਸੈਸ ਦੇਖਣ ਨੂੰ ਮਿਲ ਰਹੀ ਹੈ। ਤੇ ਐਟਲਾਂਟਿਕ ਦੇ ਵਿੱਚ ਚਾਰ ਪ੍ਰੋਵਿੰਸਸ ਆਉਂਦੇ ਹੈ, ਜਿਹਦੇ ਵਿੱਚ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਹੈ, ਨੋਵਾ ਸਕੋਸ਼ੀਆ ਹੈ, ਨਿਊ ਬ੍ਰੰਸਵਿਕ ਹੈ ਤੇ ਪ੍ਰਿੰਸ ਐਡਵਰਡ ਆਈਲੈਂਡ ਹੈ।
ਸੋ ਲੈਬਰਾਡੋਰ ਦੇ ਬਾਰੇ ਜਿਹੜੀ ਪੀਆਰ ਸ਼ੁਰੂ ਹੋਈ ਹੈ, ਲੈਬਰਾਡੋਰ ਤੇ ਮੈਨੂੰ ਤਾਂ ਯਾਦ ਹੈ ਕਿ ਇੱਕਦਮ, ਕਿਉਂਕਿ ਇੱਕ ਲੈਬਰਾਡੋਰ ਬਰੀਡ ਵੀ ਹੈ ਜਿਹੜੀ ਕਿ ਬਹੁਤ ਫੇਮਸ ਹੈ ਔਰ ਸਾਨੂੰ ਸਾਰਿਆਂ ਨੂੰ ਪਤਾ ਲੈਬਰਾਡੋਰ, ਜਿਹਨੂੰ ਅਸੀਂ ਨਿਕਨੇਮ ਲੈਬ ਵੀ ਕਹਿੰਦੇ ਹਾਂ, ਡੌਗ, ਰਾਈਟ?
ਯੈਸ ਯੈਸ ਹਾਂ
ਸੋ ਇਹ ਜਿਹੜਾ ਪ੍ਰੋਗਰਾਮ ਇਹਨਾਂ ਨੇ ਕੱਢਿਆ ਨਿਊ ਫਾਊਂਡਲੈਂਡ ਲੈਬਰਾਡੋਰ ਨੇ, ਕਿਆ ਇਹ ਨਵਾਂ ਪ੍ਰੋਗਰਾਮ ਹੈ ਜਾਂ ਕਾਫੀ ਅਰਸੇ ਤੋਂ ਚੱਲਦਾ ਆ ਰਿਹਾ ਹੈ?
ਹਾਂਜੀ, ਇਹ ਬਹੁਤ ਟਾਈਮ ਤੋਂ ਚੱਲ ਰਿਹਾ, ਬਟ because ਇੱਕ ਐਪਲੀਕੈਂਟ ਜਿਹੜਾ ਇੰਡੀਆ ਤੋਂ ਜਾ ਰਿਹਾ ਜਾਂ ਸਾਡੀ ਇੰਡੀਅਨ ਕਮਿਊਨਿਟੀ ਦੀ ਗੱਲ ਕਰੀਏ, ਉਹ ਜ਼ਿਆਦਾਤਰ ਫੋਕਸ ਕਰਦੇ ਓਨਟਾਰੀਓ ਪੀਆਰ ਹੋ ਜੇ, ਬੀਸੀ ਚ ਪੀਆਰ ਹੋ ਜੇ।
ਬਿਲਕੁਲ, ਮੈਂ ਇਹਦੇ ਬਾਰੇ ਕਹਿਣਾ ਵੀ ਚਾਹਾਂਗਾ ਕਿਉਂਕਿ ਮੈਂ ਨਾ ਗੂਗਲ ਕਰ ਰਿਹਾ ਸੀ ਲੈਬਰਾਡੋਰ ਬਾਰੇ, ਤੋਂ ਜਿਹੜੀ ਲੈਬਰਾਡੋਰ ਦੀ ਨਸਲ ਹੀ ਹੈ ਇਹ ਘੱਟੋ ਘੱਟ ਪੰਜ ਸੌ ਸਾਲ ਪੁਰਾਣੀ ਹੈ।
ਹਾਂ ਹਮ ਹਮ ਹਮ।
ਤਾਂ ਜੇ ਪੰਜ ਸੌ ਸਾਲ ਪਹਿਲਾਂ ਬਰੀਡ ਲੈਬਰਾਡੋਰ ਤੋਂ ਆਈ ਹੈ, ਤਾਂ ਉਹ ਪ੍ਰੋਵਿੰਸ ਕਿੰਨੀ ਕੁ ਪੁਰਾਣੀ ਹੋਏਗੀ, ਤੁਸੀਂ ਇਹਦੇ ਬਾਰੇ ਸੋਚ ਸਕਦੇ ਹੋ।
ਹਮ ਯੈਸ ਯੈਸ
ਪਰ ਜਿਹੜਾ ਦਾ ਪ੍ਰਚਲਿਤ ਹੋਇਆ, ਜਿਹੜੀ ਇਹ ਫੇਮਸ ਹੋਈ ਹੈ ਲੈਬਰਾਡੋਰ ਜਾਂ ਪ੍ਰਿੰਸ ਐਡਵਰਡ ਦੀ ਗੱਲ ਕਰਦੇ ਹਾਂ ਜਾਂ ਆਪਾਂ ਨਿਊ ਫਾਊਂਡਲੈਂਡ ਲੈਬਰਾਡੋਰ ਦੀ ਗੱਲ ਕਰਦੇ ਹਾਂ, ਲੇਕਿਨ ਦੋ ਤਿੰਨ ਸਾਲ ਤੋਂ ਹੀ ਜ਼ਿਆਦਾ ਸੁਣਨ ਚ ਆਇਆ।
ਹਾਂ ਹਾਂ ਹਮ
ਉਸ ਤੋਂ ਪਹਿਲਾਂ ਕਦੀ ਤਾਂ ਜ਼ਿਕਰ ਨਹੀਂ ਹੋਇਆ।
ਯੈਸ
ਜ਼ਿਕਰ ਹੁੰਦਾ ਸੀ ਓਨਟਾਰੀਓ ਦਾ, ਬੀਸੀ ਦਾ, ਅਲਬਰਟਾ ਦਾ। ਪਰ ਇਹ ਜਿਹੜਾ ਪ੍ਰੋਗਰਾਮ ਇਹਨਾਂ ਨੇ ਲਾਂਚ ਕੀਤਾ, ਇਹ ਹੈ ਤਾਂ ਬਹੁਤ ਪੁਰਾਣੀ ਪ੍ਰੋਵਿੰਸ ਆ, ਬਹੁਤ ਫੇਮਸ ਵੀ ਰਹੀ ਹੈ, ਲੇਕਿਨ ਸਾਨੂੰ ਲੋਕਾਂ ਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ ਸੀ।
Because Indians the focus ਹੀ ਇੱਕ ਸਿੱਧਾ ਸਿੱਧਾ ਜਿਹਾ ਹੁੰਦਾ ਹੈ। ਅਸੀਂ ਬਹੁਤ ਗਾਈਡ ਕਰਦੇ ਹਾਂ ਕਿ ਤੁਸੀਂ ਓਨਟਾਰੀਓ ਨਾ ਜਾਓ, ਜੇ ਤੁਸੀਂ ਵਰਕ ਪਰਮਿਟ ਲੈ ਵੀ ਲਿੱਤਾ ਤੇ ਤੁਸੀਂ ਉੱਥੇ ਜਾ ਕੇ ਕੱਲ ਨੂੰ ਪੀਆਰ ਨੂੰ ਕੁਆਲੀਫਾਈ ਨਹੀਂ ਹੋਗੇ। ਬਟ ਐਪਲੀਕੈਂਟਸ ਵੀ ਕੀ ਕਰੀਏ, ਉੱਥੋਂ ਉਹਨਾਂ ਦਾ ਰਿਸ਼ਤੇਦਾਰਾਂ ਦਾ ਫੋਨ ਆਉਂਦਾ, ਤੂੰ ਬਸ ਪਹੁੰਚ ਜਾ, ਅਸੀਂ ਤੁਹਾਨੂੰ ਪੀਆਰ ਹੀ ਕਰਾ ਦਾਂਗੇ। ਬਟ ਉਹਨਾਂ ਨੂੰ ਨਹੀਂ ਪਤਾ ਕਿ ਜਿਹੜੀ ਕਾਗਜ਼ੀ ਕਾਰਵਾਈ ਹੈ, ਜਿਹੜੇ ਪੁਆਇੰਟ ਸਿਸਟਮ ਹੈ, ਉਹ ਸਰਕਾਰੀ ਹੈ, ਉਹ ਕਿਸੇ ਦੇ ਹੱਥ ਦੇ ਵਿੱਚ ਨਹੀਂ ਹੈ।
ਉਹ ਤਾਂ ਕਹਿੰਦੇ, ਉਹ ਚਾਹੁੰਦੇ ਨਾ ਆ ਤੂੰ ਪਹੁੰਚ ਜਾ, ਬਾਕੀ ਅਸੀਂ ਸਾਂਭ ਲਾਂਗੇ। ਕੋਈ ਪਹੁੰਚਣਾ ਤਾਂ ਮੁਸ਼ਕਿਲ ਹੈ, ਜਿਹੜਾ ਬੱਚਾ ਹੀ ਪਹੁੰਚ ਗਿਆ ਫਿਰ ਤੁਹਾਡੀ ਕੀ ਲੋੜ ਆ ਉਹਨੂੰ?
ਨਹੀਂ ਨਹੀਂ, ਫਿਰ ਵੀ ਉਹਨੂੰ ਮਿਸਗਾਈਡ ਹੀ ਕੀਤਾ ਜਾ ਰਿਹਾ। ਅਸੀਂ ਬਹੁਤ ਐਪਲੀਕੈਂਟ ਐਦਾਂ ਦੇ ਵੀ ਦੇਖਦੇ ਹਾਂ, ਪ੍ਰੋਸੈਸ ਉਹਨਾਂ ਨੇ ਕਰਾਉਣਾ ਐਟਲਾਂਟਿਕ ਕਿ ਪੀਆਰ ਕਰਾ ਦਿਓ, ਬਟ ਰਹਿਣਾ ਨਹੀਂ ਅਸੀਂ। ਉਹਨਾਂ ਨੇ ਪਹਿਲਾਂ ਹੀ ਇਹ ਮਾਈਂਡ ਮੇਕਅਪ ਆਪਣਾ ਕੀਤਾ ਹੋਇਆ ਕਿ ਜੀ ਮੈਂ ਨਾ ਤਾਂ ਕੰਮ ਕਰਨਾ ਹੈ, ਨਾ ਮੈਂ ਉੱਥੇ ਰਹਿਣਾ ਹੈ, ਬਟ ਮੇਰੀ ਪੀਆਰ ਕਰਾ ਦਿਓ। ਬਟ ਮੈਂ ਸਟ੍ਰੇਟ ਵੇ ਕਹਿਣਾ ਚਾਹਾਂਗੀ, ਜੇ ਤੁਸੀਂ ਐਦਾਂ ਸੋਚ ਰਹੇ ਹੋ, ਸਾਡੇ ਕੋਲ ਬਿਲਕੁਲ ਨਾ ਆਓ, ਕਿਉਂਕਿ ਅਸੀਂ ਸਟ੍ਰੇਟ ਵੇ ਕੰਮ ਕਰ ਰਹੇ ਹਾਂ। ਉਹਦੇ ਵਿੱਚ ਵਿਦ ਪੀਆਰ ਹੋਏਗਾ, ਵਿਦ ਫੈਮਿਲੀ ਹੋਏਗਾ ਤੇ ਵਿਦ ਜੌਬ ਹੋਏਗਾ। ਤੁਹਾਨੂੰ ਉੱਥੇ ਰਹਿਣਾ ਹੀ ਪੈਣਾ, ਕਿਉਂਕਿ ਅੱਜ ਕੱਲ ਰੋਜ਼ ਨਿਆ ਅਸੀਂ ਹੀ ਗਵਰਨਮੈਂਟ ਨੂੰ ਆਈਡੀਆ ਦੇ ਰਹੇ ਹਾਂ ਕਿ ਕਿਵੇਂ ਕਿਵੇਂ ਤੁਸੀਂ ਹੋਰ ਸਖਤਾਈ ਨਾਲ ਰੂਲ ਬਣਾਓ, ਕਿਉਂਕਿ ਬਹੁਤ ਸਾਰੇ ਐਪਲੀਕੈਂਟ ਐਕਸਪਲੋਇਟ ਕਰ ਰਹੇ ਸੀ, ਦਿਖਾ ਰਹੇ ਹੈ ਕਾਗਜ਼ਾਂ 'ਚ ਕਿ ਉਹ ਰਹਿ ਰਹੇ ਹੈ ਐਟਲਾਂਟਿਕ ਦੇ ਵਿੱਚ ਤੇ ਕੰਮ ਰਹਿੰਦੇ ਉੱਥੇ ਹੈਗੇ ਨਹੀਂ ਤੇ ਦੂਜੇ ਪ੍ਰੋਵਿੰਸਸ ਦੇ ਵਿੱਚ ਸਟੇ ਕਰ ਰਹੇ ਹੈ। ਤੇ ਹੁਣ ਗਵਰਨਮੈਂਟ ਨੇ ਕੀ ਕਰਤਾ ਕਿ ਪੀਆਰ ਕਾਰਡ ਜਿਹੜਾ ਤੁਹਾਡਾ ਹੈ, ਉਹ ਜਦੋਂ ਤੁਸੀਂ ਉੱਥੇ ਪਹੁੰਚ ਕੇ ਲੈਂਡ ਹੋਗੇ, ਉੱਥੇ ਦੀ ਪੀਸੀਸੀ ਹੋਏਗੀ, ਉਸ ਤੋਂ ਬਾਅਦ ਹੀ ਤੁਹਾਡੇ ਘਰੇ ਤੁਹਾਡੇ ਪੋਸਟਲ ਐਡਰੈਸ ਤੇ ਆਏਗਾ।
ਦੇਖੋ, ਸਖਤਾਈ ਤਾਂ ਹੋਣੀ ਅਲਟੀਮੇਟਲੀ। ਅਗਰ ਤੁਸੀਂ ਕਿਸੇ ਵੀ ਲਾਅ ਦਾ ਨਜਾਇਜ਼ ਫਾਇਦਾ ਉਠਾਉਂਗੇ ਤਾਂ ਲੋਕਲ ਗਵਰਨਮੈਂਟ, ਚਾਹੇ ਉਹ ਕਿਤੇ ਦੀ ਵੀ ਹੈ, ਉਹਦੇ ਬਾਰੇ ਸਟ੍ਰਿਕਟਨੈਸ ਤਾਂ ਹੋਏਗੀ ਹੋਏਗੀ ਜ਼ਰੂਰ।
ਰਾਈਟ
ਸੋ ਜਿਵੇਂ ਕਿ ਅਸੀਂ ਗੱਲ ਕਰ ਰਹੇ ਹਾਂ ਪੀਆਰ ਬਾਰੇ, ਨਿਊ ਜਿਹੜਾ ਲੈਬਰਾਡੋਰ, ਨਿਊ ਫਾਊਂਡਲੈਂਡ ਲੈਬਰਾਡੋਰ ਦੇ ਵਿੱਚ ਪੀਆਰ ਹੋ ਸਕਦੀ ਹੈ, ਤਾਂ ਇਹਦੇ ਬਾਰੇ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ ਔਰ ਇਹਦਾ ਪ੍ਰੋਸੈਸਿੰਗ ਟਾਈਮ ਕੀ ਹੈ ਔਰ ਸਟੈਪ ਵਾਈਜ਼ ਪ੍ਰੋਸੈਸ ਕੀ ਹੈ, ਇਹਦੇ ਬਾਰੇ ਥੋੜਾ ਜਿਹਾ ਸਾਨੂੰ ਜ਼ਰੂਰ ਦੱਸੋ।
ਰਾਈਟ ਐਟਲਾਂਟਿਕ ਦੇ ਵਿੱਚ ਵੈਸੇ ਤਾਂ ਦੇਖੋ ਚਾਰ ਪ੍ਰੋਵਿੰਸਸ ਹੈ, ਮੋਸਟਲੀ ਆਪਾਂ ਨੋਵਾ ਸਕੋਸ਼ੀਆ ਤੇ ਨਿਊ ਫਾਊਂਡਲੈਂਡ ਤੇ ਫੋਕਸ ਕਰ ਰਹੇ ਹਾਂ। ਐਂਡ ਸਭ ਤੋਂ ਵਧੀਆ ਗੱਲ ਹੈ, that is Atlantic Immigration Pilot Program. This is pilot program. ਇੱਥੇ ਪੁਆਇੰਟ ਸਿਸਟਮ ਹੀ ਨਹੀਂ ਹੈ। ਜੇ ਤੁਹਾਡੇ ਕੋਲ ਡੈਜ਼ਿਗਨੇਟਡ EMPLOYER ਦੀ ਜੇਵੀਏ ਲੈਟਰ ਹੈ, ਤੁਸੀਂ ਡਾਇਰੈਕਟਲੀ ਫਾਲ ਕਰਦੇ ਹੋ ਪੀਆਰ ਪ੍ਰੋਗਰਾਮ ਦੇ ਵਿੱਚ। ਤੇ ਅੱਜ ਤੋਂ ਬਾਈ ਫਰਵਰੀ ਤੋਂ ਇਹਨਾਂ ਨੇ ਨਵਾਂ ਰੂਲ ਅਮੈਂਡ ਕੀਤਾ ਸੀ ਕਿ ਹੁਣ ਤੁਹਾਨੂੰ ਈਓਆਈ ਅਪਲਾਈ ਕਰਨਾ ਪਏਗਾ, ਉਸ ਤੋਂ ਬਾਅਦ ਤੁਹਾਡੀ ਨੋਮੀਨੇਸ਼ਨ ਆਏਗੀ, ਉਸ ਤੋਂ ਬਾਅਦ ਤੁਸੀਂ ਨੋਮੀਨੇਸ਼ਨ ਬੇਸਿਸ ਤੇ ਪੀਆਰ ਵੀ ਅਪਲਾਈ ਕਰ ਦਿਓ ਆਨਲਾਈਨ, ਪੈਰਲਲ ਵਰਕ ਪਰਮਿਟ ਵੀ ਅਪਲਾਈ ਕਰ ਲਓ। ਵਰਕ ਪਰਮਿਟ ਤੇ ਵਿਦ ਫੈਮਿਲੀ ਵੀਜ਼ਾ ਪ੍ਰੋਵਾਈਡ ਕਰ ਰਹੇ ਨੇ, ਤੁਸੀਂ ਉੱਥੇ ਜਾ ਕੇ ਆਪਣੀ ਜੌਬ ਜੁਆਇਨ ਕਰੋ ਤੇ ਜਿਹੜੀ ਪੀਆਰ ਦੀ ਫਾਰਮੈਲਿਟੀ ਹੈ ਫੈਡਰਲ ਪੀਆਰ ਦੀ, ਉਹ ਤੁਹਾਡੇ ਉੱਥੇ ਰਹਿੰਦੇ ਹੋਏ ਹੀ ਚੱਲਦੀ ਰਹੇਗੀ ਤੇ ਵਿਦਇਨ ਸਿਕਸ ਮੰਥ ਤੁਹਾਡੇ ਘਰੇ ਤੁਹਾਡਾ ਪੀਆਰ ਕਾਰਡ ਆ ਜਾਊਗਾ। ਤੇ ਜੇ ਟੋਟਲ ਪ੍ਰੋਸੈਸ ਦੀ ਗੱਲ ਕਰੀਏ ਇੱਥੋਂ ਇੰਡੀਆ ਤੋਂ ਜਾਣ ਦੀ, ਤਾਂ that is only six to seven month right now, ਜਿਹੜੀ ਆਫਟਰ ਫੈਬਰੂਰੀ ਬਾਈ ਤੋਂ ਬਾਅਦ ਨਹੀਂ ਆਈ ਹੈ ਦੋ ਹਜ਼ਾਰ ਪੱਚੀ ਦੇ ਵਿੱਚ। ਜਿਹੜੇ ਪੁਰਾਣੇ ਐਪਲੀਕੈਂਟ ਸੀਗੇ, ਦੋ ਹਜ਼ਾਰ ਚੌਵੀ ਦੇ ਵਿੱਚ ਇੰਨੀ ਜ਼ਿਆਦਾ ਫਲਕਚੁਏਸ਼ਨ ਆਈ ਹੈ ਇਮੀਗ੍ਰੇਸ਼ਨ ਦੇ ਵਿੱਚ ਕੈਨੇਡਾ ਦੇ, because ਉੱਥੇ ਇੱਕ ਤਾਂ ਇਲੈਕਸ਼ਨ ਆਣੇ ਸੀਗੇ, ਰੋਜ਼ ਨਵੇਂ ਰੂਲਸ ਆਏ, ਡੇਲੀ ਉਹਨਾਂ ਨੇ ਨਈ ਨਈ ਗਾਈਡਲਾਈਨਸ ਪ੍ਰੋਵਾਈਡ ਕੀਤੀ, ਉਸ ਟਾਈਮ ਬਹੁਤ ਟਾਈਮ ਲੱਗ ਰਿਹਾ ਸੀ। But right now it is very fast and ਵਿਦਇਨ ਸਿਕਸ ਮੰਥ ਬੱਚਿਆਂ ਨੂੰ, ਈਵਨ ਲੇਟੈਸਟ ਸਾਡਾ ਵੀਜ਼ਾ ਆਇਆ, ਦੋ ਹਫ਼ਤਿਆਂ ਦੇ ਵਿੱਚ ਉਹਦੀ ਵਰਕ ਪਰਮਿਟ ਸਟੈਂਪਿੰਗ ਹੋ ਗਈ। ਐਂਡ ਪਲੱਸ ਉਹਦੀ ਜਿਹੜੀ ਨੋਮੀਨੇਸ਼ਨਸ ਹੈ, ਹਰ ਮਹੀਨੇ ਡਰਾਅ ਨਿਕਲ ਰਿਹਾ, ਪੰਜ ਤੋਂ ਸੱਤ ਬੱਚੇ ਜਿਹੜੇ ਸਿਲੈਕਟ ਹੋ ਰਹੇ ਨੇ ਤੇ ਨੋਮੀਨੇਸ਼ਨ ਵੀ ਵੀਜ਼ਾ ਆਫਸਰ ਨੇ ਇੱਕ ਬੱਚੇ ਦੀ ਤਾਂ ਦੋ ਦਿਨਾਂ ਦੇ ਵਿੱਚ ਨੋਮੀਨੇਸ਼ਨ ਪ੍ਰੋਵਾਈਡ ਕੀਤੀ ਹੈ।
ਸੋ ਤੁਸੀਂ ਕਿਹਾ ਵੀ ਦੋ ਹਜ਼ਾਰ ਪੱਚੀ ਚ ਰੂਲ ਚੇਂਜ ਹੋਏ ਨੇ, ਦੋ ਹਜ਼ਾਰ ਚੌਵੀ ਚ ਕਾਫੀ ਫਲਕਚੁਏਸ਼ਨ ਸੀ, ਤਾਂ ਤੁਸੀਂ ਕਾਫੀ ਕਿਸ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਪੀਆਰ ਕਰ ਰਹੇ ਹੋ?
ਅਸੀਂ ਸਰ ਕਰ ਰਹੇ ਹਾਂ, ਲਾਸਟ ਦੋ ਹਜ਼ਾਰ ਬਾਈ ਤੋਂ ਅਸੀਂ ਸਟਾਰਟ ਹੋਏ ਸੀਗੇ, ਬਟ ਬਾਈ ਦੇ ਬੈਚ ਦੇ ਜਿਹੜੇ ਰਿਜ਼ਲਟ ਸੀਗੇ, ਉਹ ਸਾਨੂੰ ਦੋ ਹਜ਼ਾਰ ਤੇਈ ਮਾਰਚ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ, ਮਾਰਚ ਤੋਂ ਬਾਅਦ ਜਿਹੜਾ ਬੈਚ ਸੀਗਾ ਸਾਡਾ, ਅਸੀਂ ਜਿਵੇਂ ਕੈਂਡੀਡੇਟ ਦਾ ਇੱਕ ਪੂਰਾ ਬੈਚ ਪਲੇਸ ਕਰਦੇ ਹਾਂ ਕਿ ਇੱਕ ਇੱਕ ਬੈਚ ਦੇ ਵਿੱਚ ਅਸੀਂ ਮਿਨੀਮਮ ਵੀਹ ਤੋਂ ਪੱਚੀ ਐਪਲੀਕੈਂਟਸ ਨੂੰ ਪੀਆਰ ਕਰਾਉਂਦੇ ਹਾਂ, ਤੇ ਕਿਉਂਕਿ ਅਸੀਂ ਉਹਨੂੰ ਕੈਟਾਗਰਾਈਜ਼ ਕਰ ਲੈਂਦੇ ਹਾਂ ਕਿ ਇਸ EMPLOYER ਨੂੰ, ਇਸ ਲੋਕੇਸ਼ਨ ਨੂੰ ਇੰਨੇ ਟਾਈਮ 'ਚ ਇੰਨੇ ਕੈਂਡੀਡੇਟ ਅਸੀਂ ਲਾਈਨ ਅਪ ਕਰਨੇ ਆ। ਤੇ ਉਹਨਾਂ ਦਾ ਜਦੋਂ ਦੋ ਹਜ਼ਾਰ ਚੌਵੀ ਆਇਆ, ਬਹੁਤ ਸਾਰੇ ਐਪਲੀਕੈਂਟਸ ਦੀ ਬਿਲਕੁਲ ਨੋਮੀਨੇਸ਼ਨ ਆਉਣ ਵਾਲੀ ਸੀਗੀ। ਅਸੀਂ ਵੀਜ਼ਾ ਅਫਸਰ ਨਾਲ ਪੂਰੇ ਕੋਆਰਡੀਨੇਸ਼ਨ 'ਚ ਸੀਗੇ, ਬਟ ਆਫਟਰ ਨਵੰਬਰ ਉਹਨਾਂ ਨੇ ਸਾਰਾ ਕੁਝ ਪੌਜ਼ ਕਰਤਾ, ਕਿਉਂਕਿ ਗਵਰਨਮੈਂਟ ਨੇ ਜਦੋਂ ਕੋਟਾ ਸਿਸਟਮ ਅਲਾਟ ਕੀਤਾ, ਉਹਨਾਂ ਨੇ ਸਾਰੇ ਵੀਜ਼ਾ ਆਫੀਸਰਸ ਨੂੰ ਸਾਰੇ ਪ੍ਰੋਵਿੰਸਸ ਦੇ ਵਿੱਚ ਈਮੇਲ ਪਾਈ ਕਿ ਤੁਸੀਂ ਕਿਸੇ ਨੂੰ ਕੋਈ ਰਿਜ਼ਲਟ ਨਹੀਂ ਦੇਣਾ, ਅਸੀਂ ਨਵੀਂ ਗਾਈਡਲਾਈਨਸ ਲੈ ਕੇ ਆਣੀ ਹੈ। ਤੇ ਜਨਵਰੀ ਦੇ ਵਿੱਚ, ਸੱਤ ਜਨਵਰੀ ਤੋਂ ਬਾਅਦ ਉਹਨਾਂ ਨੇ ਗਾਈਡਲਾਈਨ ਦੇਣੀ ਸ਼ੁਰੂ ਕਰਤੀ, ਹਰ ਇੱਕ ਪ੍ਰੋਵਿੰਸ ਨੂੰ ਕੋਟਾ ਸਿਸਟਮ ਦੇਣਾ ਸ਼ੁਰੂ ਕਰਤਾ। ਤੇ ਜਦੋਂ ਉਹਨਾਂ ਨੇ ਆਪਣੇ ਸੌਫਟਵੇਅਰ ਨੂੰ ਅਪਡੇਟ ਕੀਤਾ ਟਵੰਟੀਥ ਫੈਬਰੂਅਰੀ ਤੋਂ ਬਾਅਦ, ਦੁਬਾਰਾ ਸਾਰੀ ਫਾਈਲਾਂ ਸਾਨੂੰ ਲਾਣੀ ਪਈ। ਬਹੁਤ ਸਾਰੇ ਐਪਲੀਕੈਂਟ ਸਾਡੇ ਤੋਂ ਨਾਰਾਜ਼ ਵੀ ਹੋਏ ਕਿ ਤੁਸੀਂ ਇੰਨਾ ਟਾਈਮ ਲਾਤਾ, ਮੈਨੂੰ ਨਹੀਂ ਲੱਗਦਾ ਤੁਸੀਂ ਕੰਮ ਕਰਾ ਸਕਦੇ ਹੋ। ਇੱਕ ਮੇਰੇ ਐਪਲੀਕੈਂਟ ਸੀਗੇ, ਉਹ ਹਮੇਸ਼ਾ ਫੋਨ ਕਰਕੇ ਇਹੀ ਚੈਲੰਜ ਕਰਦੇ ਸੀਗੇ ਕਿ ਮੈਨੂੰ ਸੌ ਪਰਸੈਂਟ ਪਤਾ ਤੁਸੀਂ ਮੇਰਾ ਕੰਮ ਨਹੀਂ ਕਰਾਣਾ। ਉਸ ਬੱਚੇ ਦੀ ਅਸੀਂ ਨੋਮੀਨੇਸ਼ਨ ਲੈ ਚੁੱਕੇ ਹਾਂ ਤੇ ਮੈਂ ਉਹਦੀ ਵੀਡੀਓ ਉਹਦੇ ਮੂੰਹ ਤੋਂ ਹੀ ਸ਼ੇਅਰ ਜ਼ਰੂਰ ਕਰਾਵਾਂਗੀ ਕਿ ਉਹਨੇ ਸਾਨੂੰ ਕਿਵੇਂ ਚੈਲੰਜ ਕੀਤਾ ਸੀ ਤੇ ਅਸੀਂ ਉਹਦਾ ਕੰਮ ਕਰਾਤਾ।
ਤੇ ਲੱਡੂਆਂ ਦਾ ਡੱਬਾ ਆ ਗਿਆ ਹੁਣ?
ਆਉਣ ਵਾਲਾ ਹੈ ਸਰ, ਬਿਲਕੁਲ ਔਨ the ਵੇ ਹੈ।
ਸੋ ਇੱਕ ਚੀਜ਼ ਤੁਸੀਂ ਕਹਿ ਰਹੇ ਹੋ ਵੀ ਦੋ ਹਜ਼ਾਰ ਬਾਈ ਤੋਂ ਤੁਸੀਂ ਕੰਮ ਕਰ ਰਹੇ ਹੋ ਇਸ ਪੀਆਰ ਦੇ ਉੱਤੇ, ਇਸ ਪਾਰਟਿਕੂਲਰ ਇਸ ਪ੍ਰੋਗਰਾਮ ਦੇ ਉੱਤੇ।
ਯੈਸ, ਪਾਰਟਿਕੂਲਰ ਇਸ ਪ੍ਰੋਗਰਾਮ।
ਸੋ ਕਿੰਨੀਆਂ ਕੁ ਫੈਮਿਲੀਜ਼ ਦੀ ਤੁਸੀਂ ਪੀਆਰ ਕਰਾ ਚੁੱਕੇ ਹੋ ਹੁਣ ਤੱਕ?
ਲਾਸਟ ਈਅਰ ਦੇ ਅਕੋਰਡਿੰਗ ਅਗਰ ਅਸੀਂ ਕਾਊਂਟ ਕਰੀਏ ਤਾਂ ਅਪਰੋਕਸ ਬਾਸਠ ਫੈਮਿਲੀਜ਼ ਅਸੀਂ ਭੇਜ ਚੁੱਕੇ ਹਾਂ ਲਾਸਟ ਈਅਰ ਦੇ ਅਕੋਰਡਿੰਗ।
ਮਤਲਬ ਲੋਕਾਂ ਨੂੰ ਇਸ ਪ੍ਰੋਗਰਾਮ ਬਾਰੇ ਨਹੀਂ ਪਤਾ ਔਰ ਤੁਸੀਂ ਬਾਸਠ ਫੈਮਿਲੀਜ਼ ਹੁਣ ਤੱਕ ਭੇਜ ਚੁੱਕੇ ਹੋ।
Yes, and they are very happily settled there. And even ਇੱਕ ਮੇਰੇ ਐਪਲੀਕੈਂਟ ਦਾ ਮੈਨੂੰ ਕਾਲ ਆਇਆ ਸਪੈਸ਼ਲੀ ਕਿ ਮੈਮ, ਮੇਰੇ ਦੋ ਬੱਚੇ ਸੀਗੇ, ਤੁਸੀਂ ਭੇਜਿਆ ਸੀ, ਅਸੀਂ ਹੁਣ ਪੀਆਰ ਕਾਰਡ ਆ ਚੁੱਕਿਆ ਹੈ ਤੇ ਅਸੀਂ ਹੁਣ ਮੂਵ ਕਰ ਚੁੱਕੇ ਹਾਂ ਵੈਂਕੂਵਰ ਤੇ ਮੈਂ ਕੰਸਟਰਕਸ਼ਨ ਦਾ ਬਿਜ਼ਨਸ ਸਟਾਰਟ ਕੀਤਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਉਸ ਐਪਲੀਕੈਂਟ ਤੇ ਕਿ ਇੱਕ ਉਹਨਾਂ ਨੇ ਕਿਵੇਂ ਆਪਣੀ ਸ਼ੁਰੂਆਤ ਲਿੱਤੀ। ਇੱਥੇ ਉਹ ਖੇਤੀਬਾੜੀ ਕਰਦੇ ਸੀ ਤੇ ਉਹਨਾਂ ਦਾ ਡੇਅਰੀ ਦਾ ਕੰਮ ਸੀ, ਉਹਨਾਂ ਦੀ ਵਾਈਫ ਟੀਚਰ ਸੀਗੇ ਤੇ ਉਹਨਾਂ ਦੀ ਏਜ ਵੀ ਚਾਲੀ ਪਲੱਸ ਸੀਗੀ। ਮਤਲਬ ਉਹਨਾਂ ਨੂੰ ਕੋਈ ਹੋਪ ਨਹੀਂ ਸੀਗੀ ਕਿ ਸਾਡਾ ਕੰਮ ਹੋ ਜਾਊਗਾ। ਬੱਚੇ ਵੀ ਸੀਗੇ ਤੇ ਉਹ ਬਾਰ-ਬਾਰ ਉਹਨਾਂ ਦੇ ਵੀ ਕੇਸ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ, ਮਤਲਬ ਉਹਨਾਂ ਨੂੰ ਸਾਡੇ ਤੇ ਬਿਲਕੁਲ ਵਿਸ਼ਵਾਸ ਨਹੀਂ ਸੀਗਾ, ਬਟ ਅੱਜ ਵੀ ਉਹ ਐਪਲੀਕੈਂਟ ਮੇਰੇ ਨਾਲ ਕਨੈਕਟਡ ਨੇ ਤੇ ਸਾਨੂੰ ਫੋਨ ਕਰਕੇ ਅਪਡੇਟ ਕਰਦੇ ਰਹਿੰਦੇ ਕਿ ਮੈਮ, ਅਸੀਂ ਬਹੁਤ ਖੁਸ਼ ਹਾਂ, ਅਸੀਂ ਬਹੁਤ ਹੈਪੀਲੀ ਸੈਟਲਡ ਹਾਂ।
ਸੋ ਦੋ ਹਜ਼ਾਰ ਤੁਸੀਂ ਕਹਿ ਰਹੇ ਹੋ ਬਾਸਠ ਫੈਮਿਲੀਜ਼ ਤੁਸੀਂ ਹੁਣ ਤੱਕ ਭੇਜ ਚੁੱਕੇ ਹੋ, ਤੇ ਦੋ ਹਜ਼ਾਰ ਪੱਚੀ ਦੀ ਅਗਰ ਲੇਟੈਸਟ ਕੋਈ ਗੱਲ ਕਰੀਏ, ਸਿੰਸ ਜਦੋਂ ਇਹਨਾਂ ਦੇ ਰੂਲ ਚੇਂਜ ਹੋਏ ਨੇ, ਉਸ ਤੋਂ ਬਾਅਦ ਸਾਡਾ ਕੋਈ ਨੋਮੀਨੇਸ਼ਨ ਆਇਆ ਜਾਂ ਕੋਈ ਸਾਡੀ ਅਪਰੂਵਲ ਆਇਆ ਹੁਣ ਤੱਕ?
Five nominations we have already received. एक बच्चे का वर्क परमिट स्टैंपिंग पे गया है and around twenty to twenty five files are in pipeline. But ਕਿਉਂਕਿ ਹੁਣ ਇਹਨਾਂ ਨੇ ਡਰਾ ਸਿਸਟਮ ਕਰਤਾ ਹੈ, ਡਰਾ ਦੇ ਵਿੱਚ ਪੁਆਇੰਟ ਸਿਸਟਮ ਨਹੀਂ ਹੈ, ਬਟ ਇੱਕ ਐਕਸਪ੍ਰੈਸ਼ਨ ਆਫ ਇੰਟਰਸਟ ਸਾਨੂੰ ਸ਼ੋ ਕਰਨਾ ਪੈਂਦਾ ਹੈ। EMPLOYER ਨੂੰ ਇਨਵੀਟੇਸ਼ਨ ਕੋਡ ਜਾਂਦਾ ਹੈ ਜਸਟ ਟੂ ਵੈਰੀਫਾਈ ਕਿ ਐਪਲੀਕੈਂਟ ਨੂੰ, EMPLOYER ਨੂੰ ਪਤਾ ਹੈ ਕਿ ਇਸ ਐਪਲੀਕੈਂਟ ਦੀ ਫਾਈਲ ਲੱਗੀ ਹੋਈ ਹੈ, ਕਿਉਂਕਿ ਸਮ ਟਾਈਮ ਜਿਵੇਂ ਫੋਰਜਰੀ ਬਹੁਤ ਹੁੰਦੀ ਹੈ ਸਾਡੇ ਇੰਡੀਆ ਦੇ ਵਿੱਚ। ਈਵਨ ਮੈਂ ਵੀ ਕਦੇ ਕਿਸੇ ਐਪਲੀਕੈਂਟ ਨੂੰ ਜਦੋਂ ਤੱਕ ਉਹਦਾ ਵੀਜ਼ਾ ਨਹੀਂ ਆਉਂਦਾ, ਉਹਨੂੰ ਕੋਈ ਡਾਕੂਮੈਂਟ ਪ੍ਰੋਵਾਈਡ ਹੀ ਨਹੀਂ ਕਰਦੀ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਕਿ ਜਦੋਂ ਇੱਕ ਡਾਕੂਮੈਂਟ ਤੁਸੀਂ ਇੱਕ ਐਪਲੀਕੈਂਟ ਨਾਲ ਸ਼ੇਅਰ ਕਰਦੇ ਹੋ, ਉਹ ਦਸ ਬੰਦਿਆਂ ਕੋਲ ਜਾ ਕੇ ਦਿਖਾਉਂਦਾ, ਮੈਨੂੰ ਇਹ ਕਾਗਜ਼ ਆਇਆ, ਮੈਨੂੰ ਇਹ ਕਾਗਜ਼ ਆਇਆ।
ਤਾਂ ਹਰ ਬੰਦਾ ਐਡਿਟ ਕਰਕੇ ਆਪਣੇ ਆਪਣੇ ਹਿਸਾਬ ਨਾਲ ਉਹਨੂੰ ਯੂਜ਼ ਕਰ ਰਿਹਾ ਹੈ।
ਉਹ ਕੀ ਕਰਦਾ, ਉਹਨੂੰ ਸ਼ੇਅਰ ਕਰਦਾ, ਉਹ ਅੱਗੇ ਸ਼ੇਅਰ ਕਰਦਾ। ਫਿਰ ਐਦਾਂ ਹੀ ਬਹੁਤ ਸਾਰੇ ਏਜੰਟਸ ਨੇ ਜੋ ਕਿ ਲਾਇਸੈਂਸਡ ਵੀ ਨਹੀਂ ਹੈਗੇ ਆ, ਉਹਨੂੰ ਹੀ ਐਡਿਟ ਕਰ ਕਰਕੇ ਅੱਗੇ ਉਹਨੂੰ ਡਾਕੂਮੈਂਟ ਨੂੰ ਹੀ ਇੰਨਾ ਮੈਨੀਪੂਲੇਟ ਕਰ ਦਿੱਤਾ ਜਾਂਦਾ ਹੈ ਕਿ ਉਦੋਂ ਤੱਕ ਬੱਚੇ ਦਾ ਵੀਜ਼ਾ ਨਹੀਂ ਆਇਆ ਹੁੰਦਾ ਜਦੋਂ ਤੱਕ ਉਹਦੀ ਐਡੀਟਿੰਗ ਕੈਨੇਡਾ ਪਹੁੰਚ ਜਾਂਦੀ ਹੈ।
ਮੈਮ, ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਨਿਊ ਫਾਊਂਡਲੈਂਡ ਲੈਬਰਾਡੋਰ ਪ੍ਰੋਵਿੰਸ ਹੈ ਨਾ, ਇਹ ਅੰਡਰ ਡਿਵੈਲਪਮੈਂਟ ਹੈ, ਇਸ ਕਰਕੇ ਇਹਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ।
Not under development, it is very far away. ਜੋ ਇੱਕ ਜੇ ਆਪਾਂ ਗੱਲ ਕਰੀਏ, ਟੋਰਾਂਟੋ ਹਰ ਕੋਈ ਟਰੈਵਲ ਕਰ ਰਿਹਾ, ਉਹ ਇੰਨਾ ਜ਼ਿਆਦਾ ਓਵਰ ਪੋਪੂਲੇਟਡ ਹੋ ਚੁੱਕਿਆ ਹੈ ਕਿ ਕੰਮ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਬੱਚਿਆਂ ਨੂੰ, ਬਹੁਤ ਥੱਲੇ ਤੋਂ ਸਟਾਰਟ ਕਰਨਾ ਪੈਂਦਾ ਹੈ, ਵੇਜ ਰੇਟ ਘੱਟ ਮਿਲ ਰਿਹਾ ਹੈ, ਐਕਸਪਲੋਇਟ ਜ਼ਿਆਦਾ ਕੀਤਾ ਜਾ ਰਿਹਾ ਹੈ। ਜੇ ਆਪਾਂ ਨਿਊ ਫਾਊਂਡਲੈਂਡ ਦੀ ਗੱਲ ਕਰਦੇ ਹਾਂ, ਉੱਥੇ ਐਕਚੁਅਲ ਕੈਨੇਡੀਅਨਸ ਰਹਿੰਦੇ ਆ, ਉੱਥੇ ਸਰਕਾਰ ਬਹੁਤ ਸਪੋਰਟ ਕਰ ਰਹੀ ਹੈ। They want to increase population. That is not under development, ਸਾਰਾ ਕੁਝ ਅਵੇਲੇਬਲ ਹੈ, ਬਟ ਉੱਥੇ ਪੋਪੂਲੇਸ਼ਨ ਘੱਟ ਹੈ, ਉਸ ਪੋਪੂਲੇਸ਼ਨ ਨੂੰ ਇਨਕਰੀਜ਼ ਕਰਨਾ ਚਾਹੁੰਦੇ ਹੈ। ਇਸ ਕਰਕੇ ਪ੍ਰੋਗਰਾਮਸ ਜਿਹੜੇ ਹੈ ਇੱਥੇ ਫੋਕਸ ਕੀਤਾ ਜਾ ਰਿਹਾ ਕਿ ਜ਼ਿਆਦਾਤਰ ਐਪਲੀਕੈਂਟਸ ਜਿਹੜੇ ਇਨ ਪ੍ਰੋਵਿੰਸਸ ਦੇ ਵਿੱਚ ਪਹੁੰਚਣ ਤੇ ਇੱਥੇ ਆ ਕੇ ਉਹ ਇਵਨ ਵੇਜ ਰੇਟ ਦੀ ਜੇ ਆਪਾਂ ਗੱਲ ਕਰੀਏ, ਅਲਬਰਟਾ, ਓਨਟਾਰੀਓ ਅਠਾਰਾਂ ਡਾਲਰ ਦੇ ਰਿਹਾ ਤੇ they are providing twenty three dollar per hour.
ਨਹੀਂ, ਮੇਰਾ ਕਹਿਣ ਦਾ ਭਾਵ ਇਹ ਸੀ, ਮੈਂ ਕਹਿਣਾ ਚਾਹੁੰਦਾ ਸੀ ਕਿ ਤੁਸੀਂ ਜਿਹੜੀ ਮਤਲਬ ਅੰਡਰ ਡਿਵੈਲਪਮੈਂਟ ਤਾਂ ਚਲੋ ਨਹੀਂ ਹੈ, ਤੇ ਤੁਸੀਂ ਬਾਸਠ ਫੈਮਲੀਆਂ ਪਹਿਲਾਂ ਭੇਜਤੀਆਂ ਹਨ, ਤੀਹ ਪੱਚੀ ਤੀਹ ਐਪਲੀਕੇਸ਼ਨਸ ਤੁਹਾਡੀਆਂ ਹੁਣ ਪਾਈਪਲਾਈਨ 'ਚ ਨੇ।
ਹਮ
ਕਿ ਤੁਹਾਡਾ ਇੰਟਰਨਲ ਐਗਰੀਮੈਂਟ ਤਾਂ ਨਹੀਂ ਹੋ ਰਿਹਾ ਕਿ ਮਿੰਨੀ ਪੰਜਾਬ ਨੂੰ ਛੱਡ ਕੇ ਕਿ ਪੂਰਾ ਪੰਜਾਬ ਹੀ ਬਣਾਤਾ ਜਾਵੇ ਨਿਊ ਫਾਊਂਡਲੈਂਡ ਦੇ ਵਿੱਚ?
ਡੈਫੀਨਿਟਲੀ ਹੋਇਆ ਹੋਇਆ ਹੈ।
<laughs> ਸੋ ਮੈਮ, ਚਲੋ ਆਪਾਂ ਕਾਫੀ ਡਿਟੇਲ 'ਚ ਗੱਲ ਕੀਤੀ ਔਰ ਐਪਲੀਕੈਂਟਸ ਨੂੰ ਪਤਾ ਵੀ ਲੱਗ ਗਿਆ। ਦੇਖੋ, ਐਪਲੀਕੈਂਟਸ ਨੂੰ ਅਸੀਂ ਇੱਕ ਰਿਕੁਐਸਟ ਕਰਨਾ ਚਾਹਾਂਗੇ, ਤੁਸੀਂ ਅਗਰ ਕਿਸੇ ਵੀ ਜਗ੍ਹਾ ਲਈ ਕਿਤੇ ਵੀ ਕੋਈ ਵੀ ਚੀਜ਼ ਹੈ, ਚਾਹੇ ਉਹ ਤੁਸੀਂ ਸਟੱਡੀ ਵੀਜ਼ਾ ਜਾਣਾ ਚਾਹੁੰਦੇ ਹੋ, ਤੁਸੀਂ ਕੋਈ ਅਫਸਰ ਬਣਨਾ ਚਾਹੁੰਦੇ ਹੋ, ਤੁਸੀਂ ਕੋਈ ਘਰ ਪਾਣਾ ਚਾਹੁੰਦੇ ਹੋ, ਕੁਝ ਵੀ ਕਰਨਾ ਚਾਹੁੰਦੇ ਹੋ ਜ਼ਿੰਦਗੀ 'ਚ, ਉਹਦੇ 'ਚ ਟਾਈਮ ਲੱਗਦਾ। ਈਵਨ ਕਿ ਮੈਂ ਕਈ ਦੁਕਾਨਾਂ ਤੇ ਦੇਖਿਆ ਹੋਇਆ, ਆਪਾਂ ਜਾ ਕੇ ਕਹਿੰਦੇ ਵੀ ਸਾਡਾ ਸਮਾਨ ਫਟਾਫਟ ਪੈਕ ਕਰ ਦੇ, ਤਾਂ ਉਹਨਾਂ ਨੇ ਵੀ लिखता है, हम आपकी अर्जेंसी को समझते हैं, लेकिन उसमें भी समय में भी समय लगता है।
ਹਮ
ਸੋ ਗਾਇਜ਼, ਹਰ ਚੀਜ਼ 'ਚ ਟਾਈਮ ਲੱਗਦਾ।
ਹਮ ਬਿਲਕੁਲ ਰਾਈਟ।
ਤੁਸੀਂ ਕੋਈ ਵੈਲਿਡ ਸਵਾਲ ਪੁੱਛੋ, ਇਹ ਤੁਹਾਡੇ ਜਵਾਬਦੇਹੀ ਨੇ ਤੁਹਾਡੇ ਸਵਾਲਾਂ ਦੇ। ਪਰ ਜੇ ਤੁਸੀਂ ਅੱਗੇ ਕਹੋ ਕਿ ਤੁਸੀਂ ਦੋ ਮਹੀਨੇ ਕਿਹਾ ਸੀ, ਦੋ ਦੇ ਢਾਈ ਹੋ ਗਏ, ਕੰਮ ਨਹੀਂ ਹੋਇਆ, ਇਹ ਕੋਈ ਗੱਲ ਨਹੀਂ ਹੋਈ।
ਹਮ
ਕਿ the reason is ਕਿ ਹਰ ਚੀਜ਼ ਕਿਸੇ ਨਾ ਕਿਸੇ ਚੀਜ਼ ਤੇ ਡਿਪੈਂਡੈਂਟ ਹੈ, ਹਨਾ? ਇੱਕ ਕੰਸਲਟੈਂਟ ਵੀ ਗਵਰਨਮੈਂਟ ਤੇ ਡਿਪੈਂਡੈਂਟ ਆ। ਗਵਰਨਮੈਂਟ ਕੋਈ ਰੂਲ ਚੇਂਜ ਕਰਦੀ, ਦੋ ਦੋ ਸਾਲ ਉਹ ਸੁੱਤੇ ਰਹਿੰਦੇ ਨੇ, ਦੋ ਦੋ ਮਹੀਨੇ ਸੁੱਤੇ ਰਹਿੰਦੇ ਨੇ।
ਰਾਈਟ।
ਜਦੋਂ ਉਹ ਜਾਗਣਗੇ, ਸਾਨੂੰ ਰਿਪਲਾਈ ਕਰਨਗੇ।
ਸੋ ਮੈਮ, ਇੱਕ ਚੀਜ਼ ਹੋਰ ਦੱਸੋ ਵੀ ਜਿਹੜੀ ਇਹ ਪੀਆਰ ਹੈ, ਕਿ ਇਹ ਸਾਰੇ ਕੈਂਡੀਡੇਟਸ ਇਹਦੇ ਚ ਐਲੀਜੀਬਲ ਨੇ ਜਾਂ ਇਹਨਾਂ 'ਚ ਕੁਝ ਕੈਟਾਗਰੀਜ਼ ਨੇ ਜਿਨ੍ਹਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਜਾਂ ਜਿਹੜੇ ਕੁਝ ਕੈਟਾਗਰੀਜ਼ ਨੇ ਜਿਹੜੀਆਂ ਐਲੀਜੀਬਲਸ ਨੇ?
ਰਾਈਟ ਸਰ, ਐਟਲਾਂਟਿਕ ਦੇ ਵਿੱਚ ਸਾਡੇ ਕੋਲ ਜਿਹੜੀ ਰਿਕੁਆਇਰਮੈਂਟ ਹੈ, that is specially for nurses, teachers and hospitality sector. Hospitality sector ਦੇ ਵਿੱਚ ਇੱਕ ਕਿਚਨ ਅਸਿਸਟੈਂਟ ਤੋਂ ਲੈ ਕੇ ਸਾਡੇ ਕੋਲ ਸੁਪਰਵਾਈਜ਼ਰ ਲੈਵਲ ਤੱਕ ਹੀ, ਮੈਨੇਜਰ ਲੈਵਲ ਤੱਕ ਹੀ ਸਾਰੀ ਪੋਜੀਸ਼ਨਸ ਅਵੇਲੇਬਲ ਹੈ। ਐਂਡ ਹਸਪਿਟੈਲਿਟੀ ਦੇ ਵਿੱਚ ਰੈਸਟੋਰੈਂਟਸ ਨੇ ਜੋ ਕਿ ਟ੍ਰਿਪਲ ਏ ਕੈਟਾਗਰੀ ਹੈ। ਕੋਈ ਐਦਾਂ ਨਹੀਂ ਹੈ ਕਿ ਕੋਈ ਅਸੀਂ ਤੁਹਾਨੂੰ ਦੇਸੀ ਢਾਬੇ ਤੇ ਕਿਤੇ ਜੌਬ ਕਰਾ ਰਹੇ ਹਾਂ। That is triple A category brands, ਜਿੱਥੇ ਜਿੱਥੇ ਤੁਹਾਨੂੰ ਪੂਰੇ ਐਸ ਪਰ ਲਾਅ ਸਾਰੀ ਚੀਜ਼ਾਂ ਹੀ ਤੁਹਾਨੂੰ ਫੋਲੋ ਕਰਨ ਨੂੰ ਮਿਲੇਗੀ। ਇਸ ਤੋਂ ਇਲਾਵਾ ਹੋਟਲ ਇੰਡਸਟਰੀ ਸਾਡੇ ਕੋਲ ਅਵੇਲੇਬਲ ਹੈ, ਜਿੱਥੇ ਤੁਸੀਂ ਜਾ ਕੇ ਇੱਕ ਹੋਟਲ ਕਲਰਕ ਦੀ ਪੋਜੀਸ਼ਨ ਤੋਂ ਲੈ ਕੇ ਉੱਥੇ ਅਸਿਸਟੈਂਟ ਦੀ ਪੋਜੀਸ਼ਨ ਤੋਂ ਲੈ ਕੇ ਬਹੁਤ ਸਾਰੀ ਪੋਜੀਸ਼ਨਸ, ਕਲੀਨਰ ਦੀ ਪੋਜੀਸ਼ਨ ਵੀ ਸਾਡੇ ਕੋਲ ਅਵੇਲੇਬਲ ਹੈ।
ਸੋ ਇਹਦੇ ਇੱਕ ਸਟੈਪ ਵਾਈਜ਼ ਸਾਨੂੰ ਛੋਟਾ ਜਿਹਾ ਪ੍ਰੋਸੈਸ ਦੱਸੂਗਾ। ਸਪੋਜ਼ ਤੁਹਾਨੂੰ ਅੱਜ ਐਪਲੀਕੇਸ਼ਨਸ ਆ ਜਾਂਦੀ ਹੈ ਤਾਂ ਉਹਦਾ ਅੱਗੇ ਪ੍ਰੋਸੈਸ ਕੀ ਹੈ, ਕਿਸ ਤਰ੍ਹਾਂ ਤੁਸੀਂ ਉਹਨੂੰ ਸਟੈਪ ਬਾय ਸਟੈਪ ਉਹਨੂੰ ਕਰਨਗੇ, ਕਿੰਨਾ ਕਿੰਨਾ ਟਾਈਮ ਕਿੱਥੇ ਕਿੱਥੇ ਲੱਗ ਰਿਹਾ ਹੈ?
ਵੀ ਗॉट ਡਿਮਾਂਡ ਫਰਸਟ ਕਿ ਹਮੇ ਇਹ ਸਾਨੂੰ ਇਹ ਸਾਰੇ ਜਿਹੜੇ ਐਪਲੀਕੈਂਟਸ ਹੈ ਰਿਕੁਆਇਰਡ ਹੈ। ਜਦੋਂ ਵੀ ਕੋਈ ਇੱਕ ਐਪਲੀਕੇਸ਼ਨ ਸਾਡੇ ਕੋਲ ਰਿਸੀਵ ਹੁੰਦੀ ਹੈ, ਅਸੀਂ ਕੀ ਕਰਦੇ ਹਾਂ, ਉਹਨੂੰ ਮੈਚ ਕਰਦੇ ਹਾਂ ਕਿ ਉਹ ਐਪਲੀਕੇਸ਼ਨ ਉਸ ਪ੍ਰੋਫਾਈਲ ਨਾਲ ਮੈਚ ਕਰਦੀ ਹੈ ਕਿ ਨਹੀਂ। ਸਮ ਟਾਈਮ ਬਹੁਤ ਐਪਲੀਕੈਂਟ ਐਦਾਂ ਦੇ ਹੁੰਦੇ ਜਿਨ੍ਹਾਂ ਦਾ ਰਿਫਿਊਜ਼ਲ ਹਿਸਟਰੀ ਹੁੰਦੀ ਹੈ, ਤੇ ਆਪਾਂ ਪੂਰਾ ਪ੍ਰੋਪਰ ਇੱਕ ਹੋਮਵਰਕ ਕਰਕੇ ਉਹਨੂੰ ਇੱਕ ਰਿਟਨ ਅਸੈਸਮੈਂਟ ਰਿਪੋਰਟ ਭੇਜਦੇ ਹਾਂ ਵਿਦਨ ਥ੍ਰੀ ਡੇਜ਼। ਤਿੰਨ ਦਿਨਾਂ ਦੇ ਵਿੱਚ ਜੇ ਤਾਂ ਉਹ ਕੁਆਲੀਫਾਈ ਕਰਦਾ, ਅਸੀਂ ਉਹਨੂੰ ਕੰਟੀਨਿਊ ਕਰਦੇ ਹਾਂ, ਅਦਰਵਾਈਜ਼ ਉਹਨੂੰ ਜੋ ਵੀ ਉਹਨੇ ਸਾਨੂੰ ਅਸੈਸਮੈਂਟ ਦੇ ਸੌ ਡਾਲਰ ਪੇ ਕੀਤੇ ਹੁੰਦੇ, ਅਸੀਂ ਉਹਨੂੰ ਰਿਫੰਡ ਕਰ ਦਿੰਦੇ ਹਾਂ ਕਿ you are not eligible and we cannot process your case. And after that ਜੇ ਉਹ ਕੁਆਲੀਫਾਈ ਕਰਦਾ ਹੈ ਤੇ ਉਹਨੂੰ ਵਿਦਨ ਅਸੀਂ ਦਸ ਟੂ ਪੰਦਰਾਂ ਡੇਜ਼ ਦੇ ਵਿੱਚ ਉਹਦੀ ਆਫਰ ਲੈਟਰ ਕਨਫਰਮ ਕਰ ਲੈਂਦੇ ਆ, but we will not share any offer letter till the time applicant ਸਾਡੇ ਨਾਲ ਐਗਰੀਮੈਂਟ ਨਹੀਂ ਕਰਦਾ, ਕਿ ਕਿਉਂਕਿ ਇੱਕ ਇੱਕ ਪੋਜੀਸ਼ਨ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਪਹਿਲਾਂ ਅਸੀਂ ਪ੍ਰੋਪਰ ਹੋਮਵਰਕ ਕਰਦੇ ਹਾਂ, ਇੰਟਰਵਿਊ ਕੰਡਕਟ ਕਰਾਉਂਦੇ ਹਾਂ। ਜੇ ਬੱਚਾ ਸਿਲੈਕਟ ਹੁੰਦਾ ਹੈ, ਉਸ ਤੋਂ ਬਾਅਦ ਪੰਦਰਾਂ ਡੇਜ਼ ਦੇ ਵਿੱਚ ਉਹਦੀ ਆਫਰ ਲੈਟਰ ਆਉਂਦੀ ਹੈ, then J V letter within one month ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਫਾਈਲ ਈਓ ਈਓਆਈ ਦੇ ਲਈ ਲਾਉਂਦੇ ਹਾਂ within one or two month. As per twenty twenty-five, ਇੱਕ ਮਹੀਨੇ ਦੇ ਵਿੱਚ ਹੀ ਈਓਆਈ ਦੇ ਵਿੱਚ ਤੁਹਾਡਾ ਨੰਬਰ ਪੈ ਰਿਹਾ। ਜੇ ਇੱਕ ਮਹੀਨੇ ਦੇ ਵਿੱਚ ਨਹੀਂ ਪਿਆ ਤੇ ਉਹਦੇ ਨੈਕਸਟ ਡਰਾਅ ਦੇ ਵਿੱਚ ਆ ਰਿਹਾ, ਜੇ ਉਹਦੇ 'ਚ ਨਹੀਂ ਪਿਆ ਤੇ ਉਸਦੇ ਉਹਦੇ ਨੈਕਸਟ ਮੰਥ ਆ ਰਿਹਾ। ਹਰ ਮਹੀਨੇ, yes, within two three months draw ਦੇ ਵਿੱਚ ਨੰਬਰ ਪੈ ਰਿਹਾ ਹੈ।
ਮਤਲਬ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਆ ਰਿਹਾ।
ਜਿਵੇਂ ਹੀ ਉਹ ਡਰਾਅ ਨਿਕਲਦਾ ਹੈ, ਉਸ ਤੋਂ ਬਾਅਦ ਤੁਹਾਡੀ ਨੋਮੀਨੇਸ਼ਨ ਅਪਲਾਈ ਹੁੰਦੀ ਹੈ। ਬਹੁਤ ਸਾਰੇ ਵੀਜ਼ਾ ਅਫਸਰ ਵਿਦਨ ਵਨ ਵੀਕ ਹੀ ਨੋਮੀਨੇਸ਼ਨ ਦੇ ਰਹੇ ਹੈ, and even we got a request from an visa officer कि आप इंटेंट हमें सबमिट करो, बट इंटेंट सबमिट करने से पहले ही बच्चे की नॉमिनेशन अप्रूव हो गई विद इन अ वीक। तो it will take one to two week to get your nomination. After that P R ਆ ਗਈ।
ਮੈਂ nomination ਆ ਗਿਆ ਤਾਂ ਸਮਝ ਲਓ ਅਸੀਂ ਪੀਆਰ ਆ ਗਈ।
ਨੋਮੀਨੇਸ਼ਨ ਮੀਨਸ ਪ੍ਰੋਵਿੰਸ ਦੀ ਪੀਆਰ ਆ ਗਈ। ਪ੍ਰੋਵਿੰਸ ਦੀ ਪੀਆਰ ਆ ਗਈ, ਤੁਸੀਂ ਨਿੰਨਿਆਨਵੇਂ ਪਰਸੈਂਟ ਸੇਫ ਹੋ, ਤੁਹਾਡਾ ਕੰਮ ਹੁਣ ਪੀਆਰ ਹੋ ਗਈ Canada the. And after that ਤੁਸੀਂ ਕਿਉਂਕਿ ਵੀਜ਼ਾ ਪਾਸਪੋਰਟ ਤੇ ਚਾਹੀਦਾ ਹੈ ਟਰੈਵਲ ਕਰਨ ਲਈ, ਉਹਦੇ ਲਈ ਅਸੀਂ ਫਾਸਟੈਸਟ ਵੇ ਯੂਜ਼ ਕਰਦੇ ਹਾਂ ਕਿ ਬੱਚੇ ਨੂੰ ਇੱਕ ਐਲਐਮਆਈਏ ਐਗਜ਼ੈਂਪਸ਼ਨ ਕੋਡ ਦੇ ਬੇਸਿਸ ਤੇ ਕਿ ਮੇਰੇ ਕੋਲ ਪੀਆਰ ਹੈ ਪ੍ਰੋਵਿੰਸ the, but federal PR ਆਉਣ ਨੂੰ ਟਾਈਮ ਹੈ, ਤੁਸੀਂ ਮੈਨੂੰ ਵੀਜ਼ਾ ਦੇ ਦਿਓ। ਤਾਂ ਅਸੀਂ ਕੀ ਕਰਦੇ ਹਾਂ, ਐਲਐਮਆਈਏ ਐਗਜ਼ੈਂਪਸ਼ਨ ਕੋਡ ਦੇ ਥਰੂ ਬੱਚੇ ਨੂੰ ਵਰਕ ਪਰਮਿਟ ਲਗਵਾ ਕੇ ਵਰਕ ਪਰਮਿਟ ਦੇ ਵਿੱਚ ਦੋ ਤੋਂ ਤਿੰਨ ਹਫ਼ਤੇ ਦੇ ਵਿੱਚ, ਅੱਜਕੱਲ ਐਮਬੈਸੀ ਬਹੁਤ ਫਾਸਟ ਚੱਲ ਰਹੀ ਹੈ ਕਿਉਂਕਿ ਰਸ਼ ਬਹੁਤ ਘੱਟ ਹੈ ਐਪਲੀਕੇਸ਼ਨਸ ਦਾ, ਬਹੁਤ ਟਾਈਮ ਤੋਂ ਐਪਲੀਕੇਸ਼ਨ ਉਸ ਲੈਵਲ ਤੇ ਨਹੀਂ ਜਾ ਰਹੀ। ਦੋ ਤਿੰਨ ਹਫ਼ਤਿਆਂ ਦੇ ਵਿੱਚ ਬੱਚੇ ਦਾ ਵਰਕ ਪਰਮਿਟ ਆ ਜਾਂਦਾ ਹੈ, ਪੀਪੀਆਰ ਆਉਂਦੀ ਹੈ। ਪੀਪੀਆਰ ਤੋਂ ਬਾਅਦ ਤਾਂ ਬਸ ਸਟੈਂਪਿੰਗ ਦਾ ਹੀ ਟਾਈਮ ਹੈ and it will take total six to seven months. ਜੋ right now after February timing ਹੈ, that is six to seven months till ਤੁਸੀਂ ਕੈਨੇਡਾ ਪਹੁੰਚਣਾ ਹੈ।
ਕੀ ਬਾਤ ਹੈ! ਇੰਨੀ ਦੇਰ 'ਚ ਤਾਂ ਮੈਨੂੰ ਲੱਗਦਾ ਸਟੱਡੀ ਵੀਜ਼ਾ ਨਹੀਂ ਲੱਗ ਰਿਹਾ ਜਿੰਨੀ ਦੇਰ ਤੁਸੀਂ ਪੀਆਰ ਕਰਾ ਰਹੇ ਹੋ।
ਬਿਲਕੁਲ, ਸਟੱਡੀ ਵੀਜ਼ਾ ਦਾ ਇਨਟੇਕ ਅਵੇਲੇਬਲ ਹੈ, ਅਸੀਂ ਫੇਰ ਬਹੁਤ ਫਾਸਟ ਹਾਂ।
<laughs> ਸੋ ਮੈਮ, ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਔਰ ਕਾਫੀ ਡਿਟੇਲ ਦੇ ਵਿੱਚ ਆਪਾਂ ਗੱਲ ਕੀਤੀ ਹੈ ਕਿ ਬੱਚਿਆਂ ਨੂੰ ਕਿਸ ਕੈਟਾਗਰੀ ਤੇ ਜਾਣਾ ਚਾਹੀਦਾ, ਕਿਹੜੀ ਕਿਹੜੀ ਕੈਟਾਗਰੀਜ਼ ਲਈ ਦਰਵਾਜ਼ੇ ਹਜੇ ਵੀ ਖੁੱਲੇ ਨੇ ਕੈਨੇਡਾ ਦੇ ਵਿੱਚ।
ਰਾਈਟ
ਸੋ ਐਟ ਲਾਸਟ, ਸ਼ੋਅ ਦੇ ਲਾਸਟ ਦੇ ਵਿੱਚ ਤੁਸੀਂ ਕੋਈ ਮੈਸੇਜ ਇਹੋ ਜਿਹਾ ਦੇਣਾ ਚਾਹੋਗੇ ਬੱਚਿਆਂ ਨੂੰ ਕਿ ਜਿਹੜਾ ਕਿ ਅਪਲਾਈ ਕਰਨ ਲੱਗੇ ਉਸ ਚੀਜ਼ ਦਾ ਜ਼ਰੂਰ ਧਿਆਨ ਰੱਖਣ, ਕਿਉਂਕਿ ਦੇਖੋ, ਕੱਲਾ ਪੈਸਾ ਹੀ ਨਹੀਂ ਹੁੰਦਾ, ਜਿਹੜਾ ਸਮਾਂ ਸਮਾਂ ਨਹੀਂ ਵਾਪਸ ਆਉਂਦਾ, ਪੈਸਾ ਤਾਂ ਫਿਰ ਵੀ ਦਿੱਤਾ ਵਾਪਸ ਆ ਜਾਏਗਾ।
ਰਾਈਟ ਹਮ ਸਮਾਂ ਵਾਪਸ ਨਹੀਂ ਆਉਂਦਾ। ਰਾਈਟ।
ਸੋ ਕਿਹੜੀਆਂ ਦੋ ਤਿੰਨ ਚੀਜ਼ਾਂ ਨੇ ਜਿਹੜੇ ਬੱਚੇ ਸਿਰਫ ਧਿਆਨ ਰੱਖਣ ਜਦੋਂ ਕਿਸੇ ਵੀ ਕੰਸਲਟੈਂਟ ਕੋਲ ਜਾਂਦੇ ਨੇ, ਕੋਈ ਸਵਾਲ ਕਰਦੇ ਨੇ, ਕਿਸੇ ਵੀ ਕੰਟਰੀ ਲਈ ਅਪਲਾਈ ਕਰਦੇ ਨੇ, ਖਾਸ ਕਰ ਕੈਨੇਡਾ ਲਈ, ਕਿਹੜੇ ਦੋ ਤੋਂ ਤਿੰਨ ਸਵਾਲ ਪੁੱਛ ਕੇ ਉਹ ਆਪਣਾ ਸਮਾਂ ਔਰ ਪੈਸਾ ਦੋਨਾਂ ਨੂੰ ਸੇਵ ਕਰ ਸਕਦੇ ਨੇ?
ਸਭ ਤੋਂ ਪਹਿਲਾਂ ਤਾਂ ਸਰ, ਹਰ ਇੱਕ ਕੰਸਲਟੈਂਟ ਕੋਲ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਕਿਸੇ ਦੇ ਵੀ ਦਫ਼ਤਰ ਜਾ ਰਹੇ ਹੋ, ਜਿਹੜੀ ਵੀ ਉਹ ਸਿਟੀ ਦੇ ਵਿੱਚ ਬੈਠਾ ਹੈ, ਉਹਦੀ ਜੁਰਿਡਿਕਸ਼ਨ ਤੋਂ ਉਹਦੇ ਕੋਲ ਲਾਇਸੈਂਸ ਹੈ ਕਿ ਨਹੀਂ। ਹੁਣ ਤਾਂ ਹਰਿਆਣਾ ਨੇ ਵੀ ਮੈਂਡੇਟਰੀ ਕਰਤਾ, ਚੰਡੀਗੜ੍ਹ ਦੀ ਵੀ ਸਾਈਟ ਹੈ, ਪੰਜਾਬ ਦਾ ਵੀ ਗਵਰਨਮੈਂਟ ਤੋਂ ਇੱਕ ਲਾਇਸੈਂਸ ਹੁੰਦਾ ਹੈ। ਇਸ ਤੋਂ ਇਲਾਵਾ ਜੇ ਤੁਸੀਂ ਸੋਚ ਰਹੇ ਹੋ ਵਰਕ ਪਰਮਿਟ ਲੈਣਾ ਹੈ, ਪੀਆਰ ਲੈਣੀ ਹੈ, ਤਾਂ ਤੁਸੀਂ ਆਰ ਏ ਲਾਇਸੈਂਸ, ਜੋ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵ ਹੁੰਦਾ ਹੈ, ਉਹ ਜ਼ਰੂਰ ਚੈੱਕ ਕਰੋ। ਇਸ ਤੋਂ ਇਲਾਵਾ ਉਹਨਾਂ ਦੀ ਸਕਸੈਸ ਸਟੋਰੀ ਕੀ ਹੈ, ਕੀ ਉਹਨਾਂ ਨੇ ਕਦੇ ਕਿਸੇ ਦਾ ਕੰਮ ਕਰਾਇਆ ਕਿ ਨਹੀਂ ਕਰਾਇਆ, ਉਹ ਬਿਲਕੁਲ ਡੇਟ ਵਾਈਜ਼ ਚੈੱਕ ਕਰੋ। ਕਦੋਂ ਬੱਚੇ ਕਦੇ ਬੱਚੇ ਨੇ ਅਪਲਾਈ ਕੀਤਾ ਸੀ, ਕਦੋਂ ਨੋਮੀਨੇਸ਼ਨ ਆਈ, ਕਦੋਂ ਉਹਦੀ ਪੀਆਰ ਆਈ, ਤੇ ਉਸ ਤੋਂ ਜਾਣ ਤੋਂ ਬਾਅਦ ਕੋਈ ਉਹਨਾਂ ਦੇ ਕੋਲ ਪ੍ਰੂਫ ਹੈ ਕਿ ਐਪਲੀਕੈਂਟ ਉੱਥੇ ਪਹੁੰਚ ਚੁੱਕਿਆ ਹੈ। ਸਾਡੇ ਇੰਸਟਾ ਤੇ ਵੀ ਅਸੀਂ ਅਪਲੋਡ ਕਰਦੇ ਹਾਂ ਪਿਕਚਰਸ ਜਦੋਂ ਕੈਨੇਡਾ ਬੱਚੇ ਲੈਂਡ ਹੋ ਜਾਂਦੇ ਆ। ਐਂਡ ਇਸ ਤੋਂ ਇਲਾਵਾ ਸਭ ਸੇ ਪਹਿਲੇ do your assessment, ਆਪਣੇ ਆਪ ਵੀ ਕਰੋ, ਕੰਸਲਟੈਂਟ ਕੀ ਵੀ ਰਿਟਨ ਅਸੈਸਮੈਂਟ ਰਿਪੋਰਟ ਮੰਗੋ ਕਿ ਜੇ ਤੁਸੀਂ ਸਟੂਡੈਂਟ ਵੀਜ਼ਾ ਵੀ ਕਰ ਰਹੇ ਹੋ, ਕਿ ਸਟੂਡੈਂਟ ਵੀਜ਼ਾ ਦੇ ਵਿੱਚ ਕਿਹੜੇ ਕੋਰਸਿਸ ਦੇ ਵਿੱਚ ਤੁਸੀਂ ਐਲੀਜੀਬਲ ਹੋ, ਕਿਹੜੇ ਪ੍ਰੋਵਿੰਸ ਦੇ ਵਿੱਚ ਬਾਅਦ ਚ ਤੁਹਾਨੂੰ ਪੀਆਰ ਮਿਲਣੀ ਸੌਖੀ ਹੋਏਗੀ। ਇਸ ਤੋਂ ਇਲਾਵਾ ਜੇ ਤੁਸੀਂ ਵਰਕ ਪਰਮਿਟ ਪੀਆਰ ਲੈ ਰਹੇ ਹੋ, ਕਿੰਨੇ ਪੁਆਇੰਟ ਬਣ ਰਹੇ ਆ ਤੇ ਕਿਹੜੇ ਕਿਹੜੇ ਪ੍ਰੋਵਿੰਸ ਦੇ ਵਿੱਚ ਤੁਸੀਂ ਐਲੀਜੀਬਲ ਹੋ। ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਿਰ ਇਹ ਸਟੈਪ ਚੱਕੋ, ਕਿਉਂਕਿ ਇਨਵੈਸਟਮੈਂਟ ਦੇ ਨਾਲ ਨਾਲ ਤੁਹਾਡਾ ਟਾਈਮ ਵੀ ਇਨਵੈਸਟ ਹੋ ਰਿਹਾ ਹੈ। ਤੁਹਾਡੇ ਤੁਹਾਡੇ ਡ੍ਰੀਮਸ, ਤੁਹਾਡੇ ਜਿਹੜੇ ਸੁਪਨੇ ਹੁੰਦੇ ਆ, ਤੁਸੀਂ ਸੋਚਦੇ ਹੋ ਆਪਣੇ ਆਪ ਨੂੰ ਇਮੋਸ਼ਨਲੀ ਜਿਹੜੇ ਆਪਾਂ ਇੱਕ ਫਰੇਮ ਦੇ ਵਿੱਚ ਪਾ ਲੈਂਦੇ ਆ ਕਿ ਹੁਣ ਮੈਂ ਇੱਥੇ ਪਹੁੰਚ ਕੇ ਐਦਾਂ ਕਰ ਲੂੰਗਾ, ਉਹ ਸਾਰਾ ਕੁਝ ਖਰਾਬ ਹੁੰਦਾ ਹੈ ਜਦੋਂ ਬਾਅਦ ਚ ਪਤਾ ਲੱਗਦਾ ਹੈ ਕਿ ਸਹੀ ਕੰਸਲਟੈਂਟ, ਸਹੀ ਗਾਈਡੈਂਸ ਤੁਹਾਨੂੰ ਮਿਲੀ ਹੀ ਨਹੀਂ।
ਬਿਲਕੁਲ, ਔਰ ਵੀ ਬਿਲੀਵ ਕਿ ਸਾਡਾ ਜਿਵੇਂ ਕਿ ਪਰਪਸ ਹੀ ਹੈ ਮੈਮ ਇਸ ਸ਼ੋਅ ਦਾ ਕਿ ਬੱਚਿਆਂ ਨੂੰ ਐਜੂਕੇਟ ਕੀਤਾ ਜਾ ਸਕੇ, and we think we tried our best to educate these people, and thank you so much for your time ਕਿ ਤੁਸੀਂ ਆਪਣਾ ਸਮਾਂ ਕੱਢ ਕੇ ਤੁਸੀਂ ਜਿਹੜੇ ਆਪਾਂ ਟੌਪਿਕਸ ਉੱਤੇ ਗੱਲ ਕੀਤੀ, ਉਹ ਤੁਸੀਂ ਕਾਫੀ ਵਿਸਤਾਰ ਚ, ਕਾਫੀ ਡਿਟੇਲ ਚ ਇਹਨਾਂ ਬਾਰੇ ਗੱਲ ਕੀਤੀ ਔਰ I hope ਕਿ ਕਾਫੀ ਤੁਹਾਨੂੰ ਇਨਫੋਰਮੇਸ਼ਨ ਮਿਲ ਚੁੱਕੀ ਹੋਗੀ।
Right,
ਅਗਰ ਫਿਰ ਵੀ ਤੁਹਾਨੂੰ ਇਸ ਤੋਂ ਇਲਾਵਾ ਵੀ ਕੋਈ ਸਵਾਲ ਹੈ, ਕੋਈ ਜਵਾਬ ਹੈ ਜਿਹੜਾ ਕਿਸੇ ਪੁਆਇੰਟ ਨੂੰ ਕਵਰ ਕਰਨਾ ਰਹਿ ਗਿਆ, ਤੁਸੀਂ ਇਹਨਾਂ ਦੇ ਆਫਿਸ ਨੂੰ ਡਾਇਰੈਕਟ ਅਪਰੋਚ ਕਰ ਸਕਦੇ ਹੋ, ਤੁਸੀਂ ਰੀਤੂ ਮੈਮ ਨੂੰ ਡਾਇਰੈਕਟ ਅਪਰੋਚ ਕਰ ਸਕਦੇ ਹੋ ਔਰ ਆਪਣੇ ਜਿਹੜੇ ਸਵਾਲਾਂ ਦੇ ਜਵਾਬ ਤੁਸੀਂ ਡਾਇਰੈਕਟਲੀ ਇਹਨਾਂ ਕੋਲ ਵੀ ਲੈ ਸਕਦੇ ਹੋ। So thank you, ma'am, thank you so much for your time. ਸਾਡੇ ਸ਼ੋਅ ਚ ਆਉਣ ਤੁਹਾਡਾ ਬਹੁਤ ਬਹੁਤ ਧੰਨਵਾਦ।
thank you so much.